ਬਸ ਬਸ ਤਿੰਨ ਕੁ ਘੰਟੇ ਹੋਏ ਜੀ।
ਤਿੰਨ ਕੁ ਘੰਟੇ ਹੋਏ ਆ ਜੀ ਘੋੜੀ ਸੂਈ ਨੂੰ ਤੇ ਬੱਚਾ ਦੁੱਧ ਦੱਧ ਪੀ ਲਿਆ ਬਾਬਾ ਜੀ, ਹਨਾ ਜੀ?
ਜੀ। ਹਾਂ, ਸਰਕਾਰੀ ਫਾਰਮ ਦਾ ਹੈ।
ਅੱਛਾ ਜੀ।
ਇਹਦੀ ਮਾਂ ਦਾ ਬਵੰਜਾ ਸੌ ਲੀਟਰ ਰਿਕਾਰਡ ਹੈ ਦੁੱਧ ਦਾ।
ਅੱਛਾ ਜੀ।
ਮਤਲਬ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਦੇਸੀ ਗਾਂ ਦਾ ਜਿਹੜਾ ਦੁੱਧ ਥਾਰ ਪਾਰਕਰ ਦਾ, ਇਹਦੀ ਮਾਂ ਨੇ ਦਿੱਤਾ।
ਠੀਕ ਹੈ।
ਇਹਦੇ ਨੂੰ ਚੌਦਾਂ ਕੁ ਲੀਟਰ ਦੁੱਧ। ਹਾਂਜੀ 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 ਹਾਂਜੀ।
ਅੱਛਾ ਜੀ, ਇੱਕ ਦਿਨ ਦਾ ਮੈਂ ਚੌਦਾਂ ਲੀਟਰ ਦੁੱਧ ਹੈਗਾ ਜੀ। Rudar Raj, ਅੱਜ ਤੁਹਾਨੂੰ ਇਹ ਘੋੜਾ ਦਿਖਾਉਣਾ ਆਪਾਂ ਨੇ, ਸ਼ਾਨਦਾਰ ਦਾ ਪੋਤਾ ਤੇ ਭਾਦਲੇ ਵਾਲੇ ਬਾਜ਼ ਦਾ ਪੁੱਤ। ਉਹ ਦੋਵੇਂ ਘੋੜਿਆਂ ਦੀ ਯਾਦ ਨੂੰ ਤਾਜ਼ਾ ਕਰਾਉਂਦਾ ਇਹ ਘੋੜਾ। ਬਿਲਕੁਲ ਆਪਦੇ ਪਿਓ ਤੇ ਦਾਦੇ ਦੀ ਦਿੱਖ ਪਾਉਂਦਾ, ਬਹੁਤ ਹੀ ਸੁਨੱਖਾ ਤੇ ਮਜ਼ਬੂਤ। ਬਾਕੀ ਬੋਡੀ ਬਣਤਰ ਤੁਸੀਂ ਘੋੜੇ ਦੀ ਦੇਖ ਲਓ। ਇਹ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਬਾਬਾ ਜੀ ਨੇ ਬਹੁਤ ਪ੍ਰੇਮ ਨਾਲ ਘੋੜੇ ਰੱਖੇ ਹੋਏ ਆ। ਥੋੜਾ ਸਮਾਂ ਹੀ ਹੋਇਆ ਘੋੜੇ ਰੱਖਿਆਂ ਨੂੰ ਤੇ ਬਾਕੀ ਬਾਕਮਾਲ ਨੇ ਜਾਨਵਰ ਜਿੰਨੇ ਵੀ ਮੈਂ ਦੇਖੇ ਨੇ। ਤੁਹਾਨੂੰ ਮੈਂ ਘੋੜਾ ਦਿਖਾ ਦਾਂ ਜਿਹੜਾ ਮੇਨ ਸਟੈਲੀਅਨ ਆ। Rudar Raj ਦੀ ਸਾਢੇ ਚਾਰ ਸਾਲ ਉਮਰ ਹੋਈ ਆ ਤੇ ਛਿਆਹਠ ਇੰਚ ਫੱਟੀ ਵਾਲਾ ਕੱਦ ਕਰ ਗਿਆ। ਬਾਕੀ ਤੁਸੀਂ ਨੈਕ ਦੇਖੋ, ਪਿੱਠ ਪੁੜਾ ਦੇਖੋ, ਬਣਤਰਾਂ ਦੇਖੋ। ਬਾਕੀ ਜਿਵੇਂ ਇਹਦੇ ਪਿਓ ਦੇ ਬੜਾ ਸੋਹਣਾ ਪਟਾ ਸੀ, ਇਹਦੇ ਦਾਦੇ ਦੇ ਸੀ, ਉਵੇਂ ਬਿਲਕੁਲ ਪਟਾ ਇਹਦੇ ਆ ਤੇ ਦੋ ਪੈਰ ਚਿੱਟੇ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੱਕ ਬੱਚੀ ਆਈ ਹੈ ਇਹਦੀ, ਉਹ ਵੀ ਬਹੁਤ ਸੁਨੱਖੀ, ਬਿਲਕੁਲ ਆਪਦੇ ਤੇ ਲੈ ਕੇ ਗਿਆ ਬੱਚੀ ਨੂੰ। ਕੰਨ ਕੁੰਡੀ ਵਾਲਾ ਤੇ ਦੋ ਪੈਰ ਚਿੱਟੇ ਆਏ ਆ। ਅੱਗੇ ਵੀਡੀਓ ਦੇ ਵਿੱਚ ਮੈਂ ਉਹਦੀ ਫੋਟੋ ਵੀ ਤੁਹਾਨੂੰ ਦਿਖਾਊਂਗਾ। ਇਹਦੀ ਮਾਂ ਵੀ ਇਸੇ ਜਗ੍ਹਾ ਦੇ ਉੱਪਰ ਖੜੀ ਆ ਜੀ, ਉਹ ਵੀ ਬਹੁਤ ਚੰਗੀ ਘੋੜੀ ਆ ਤੇ ਮਣੀਆਂ ਬਿਲਕੁਲ ਬਰੀਕ, ਅੱਖ ਮੋਟੀ, ਜਿਵੇਂ ਆਪਾਂ ਪੁਰਾਣੀਆਂ ਮਾਰਵਾੜੀ ਘੋੜੀਆਂ ਦੇਖਦੇ ਹੁੰਦੇ ਸੀ ਤੇ ਉਹ ਘੋੜੀ ਆ ਉਹ। ਇਸ ਘੋੜੇ 'ਚ ਬਰੀਕੀ ਵੀ ਬਹੁਤ ਆ ਤੇ ਸਟਰਕਚਰ ਵੀ ਪੂਰਾ ਹੈਵੀ ਆ, ਮਾਰਕਾ ਵੀ ਸੋਹਣਾ। ਤੇ ਇਹਦੀ ਸਟੱਡ ਸਰਵਿਸ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਓਪਨ ਆ। ਤੇ ਬਾਬਾ ਜੀ ਕਹਿੰਦੇ ਵੀ ਸਾਨੂੰ ਕੋਈ ਫੀਸ ਦਾ ਲਾਲਚ ਨਹੀਂ, ਵੀ ਜਿਵੇਂ ਵੀ ਹੋਊਗਾ ਆਪਾਂ ਜਿਵੇਂ ਦਰਮਿਆਨੀ ਫੀਸ ਆ ਜਿਹੜੀ ਉਹ ਇਸ ਘੋੜੇ ਦੀ ਲਵਾਂਗੇ, ਕਿਉਂਕਿ ਭਾਦਲੇ ਵਾਲਾ ਬਾਜ ਆਪਣੇ ਵਿੱਚ ਨਹੀਂ ਰਿਹਾ। ਬਿਲਕੁਲ ਹੂਬਹੂ ਆਪਦੇ ਪਿਓ ਦੀ ਤੇ ਆਪਦੇ ਦਾਦੇ ਦੀ ਕਾਪੀ ਆ Rudar Raj. ਤੇ ਤੁਸੀਂ ਸਟੱਡ ਸਰਵਿਸ ਇਸ ਘੋੜੇ ਦੀ ਲੈ ਸਕਦੇ ਹੋ ਜੀ, ਬਾਬਾ ਜੀ ਨਾਲ ਸੰਪਰਕ ਕਰ ਲਿਓ। ਤੇ ਆਜੋ ਹੁਣ ਮੈਂ ਬਾਕੀ ਦੇ ਜਾਨਵਰ ਵੀ ਤੁਹਾਨੂੰ ਦਿਖਾਉਣਾ ਵੀਡੀਓ ਦੇ ਵਿੱਚ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਤੇ ਗਾਵਾਂ ਬਹੁਤ ਚੰਗੀਆਂ ਰੱਖੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੋ ਵੀਡੀਓ ਨਾਲ। ਜਿਹੜੇ ਸੱਜਣ ਨਵੇਂ ਆਪਣੇ ਚੈਨਲ ਤੇ ਉਹ ਫੋਲੋ ਜ਼ਰੂਰ ਕਰ ਲਿਓ, YouTube ਤੇ ਵੀਡੀਓ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਇਹ ਜਾਨਵਰ ਕਿਦਾਂ ਦੇ ਲੱਗੇ, ਘੋੜਾ ਕਿਵੇਂ ਦਾ ਲੱਗਿਆ ਤੇ ਗਾਵਾਂ ਕਿਵੇਂ ਦੇ ਲੱਗੀਆਂ, ਜ਼ਰੂਰ ਦੱਸਿਓ। ਆਜੋ ਕਰਦੇ ਹਾਂ ਹੁਣ ਬਾਬਾ ਜੀ ਨਾਲ ਗੱਲਬਾਤ। ਲਓ ਜੀ, ਅੱਜ ਪਹੁੰਚੇ ਆਪਾਂ ਰੁੜਕਾ ਖੁਰਦ, ਜ਼ਿਲ੍ਹਾ ਜਲੰਧਰ। ਆਪਣੇ ਨਾਲ ਬਾਬਾ ਮਹੰਤ ਦਾਸ ਜੀ ਨੇ ਤੇ ਇਹਨਾਂ ਦੇ ਤੁਹਾਨੂੰ ਆਪਾਂ ਜਾਨਵਰ ਦਿਖਾਵਾਂਗੇ ਸਾਰੇ। ਬਹੁਤ ਪਿਆਰੇ ਜਾਨਵਰ ਰੱਖੇ ਹੋਏ ਨੇ ਤੇ ਤੁਹਾਨੂੰ ਗਾਵਾਂ ਵੀ ਦਿਖਾਉਣੀਆਂ ਨੇ ਮੰਨੇ, ਬਹੁਤ ਚੰਗੀਆਂ ਗਾਵਾਂ ਵੀ ਬਾਬਾ ਜੀ ਨੇ ਰੱਖੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਬਾਬਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਰਾਮ ਰਾਮ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਆਏ ਸੈਮ।
ਧੰਨਵਾਦ ਬਾਬਾ ਜੀ। ਜੀ ਬਾਬਾ ਜੀ। ਬਾਬਾ ਜੀ, ਜਿਸ ਆਪਾਂ ਸਥਾਨ ਤੇ ਖੜੇ ਹਾਂ ਜੀ, ਸਭ ਤੋਂ ਪਹਿਲਾਂ ਉਹਨੂੰ ਸਥਾਨ ਬਾਰੇ ਜ਼ਰੂਰ ਜਾਣਕਾਰੀ ਦਿਓ ਜੀ।
ਇਹ ਜੀ ਪ੍ਰਾਚੀਨ ਸ਼ਿਵ ਮੰਦਿਰ, ਰੁੜਕਾ ਖੁਰਦ, ਜ਼ਿਲ੍ਹਾ ਜਲੰਧਰ ਜੀ।
ਜੀ। ਜੀ। ਜੀ ਬਾਬਾ ਜੀ, ਠੀਕ ਹੈ ਜੀ। ਤੇ ਇਹ ਮਤਲਬ ਇਤਿਹਾਸਕ ਜਗ੍ਹਾ ਬਾਬਾ ਜੀ?
ਇਹ ਜਿਹੜਾ ਮੰਦਿਰ ਹੈ ਪ੍ਰਾਚੀਨ, ਘੱਟੋ ਘੱਟ ਡੇਢ ਦੋ ਸੌ ਸਾਲ ਪੁਰਾਣਾ ਮੰਦਿਰ ਹੈ।
ਹਾਂਜੀ। ਅੱਛਾ ਬਾਬਾ ਜੀ।
ਤੇ ਇਹਦੇ ਵਿੱਚ ਗੱਦੀ ਪਰੰਪਰਾ ਹੈ, ਜਿੱਦਾਂ ਮੇਰੇ ਗੁਰੂ ਜੀ ਸੀ ਤੇ ਉਹਨਾਂ ਦੇ ਗੁਰੂ ਜੀ ਸੀ, ਤੇ ਇੱਦਾਂ ਪੀੜ੍ਹੀ ਦਰ ਪੀੜ੍ਹੀ ਗੱਦੀ ਪਰੰਪਰਾ ਸਾਡੀ।
ਜੀ ਬਾਬਾ ਜੀ। ਹਾਂਜੀ ਬਾਬਾ ਜੀ। ਹਾਂਜੀ। ਠੀਕ ਹੈ ਬਾਬਾ ਜੀ। ਚੱਲਦੀ ਹੈ ਜੀ।
ਹਾਂ, ਤੇ ਅਯੁੱਧਿਆ ਜੀ ਵੀ ਮੰਦਿਰ ਆਪਣਾ, ਹਾਂ, ਸ਼੍ਰੀ ਰਾਮ ਜੀ ਜਿੱਥੇ ਜਨਮ ਹੋਇਆ ਉਹਨਾਂ ਦਾ, ਉੱਥੇ ਮੰਦਿਰ ਆਪਣਾ।
ਅੱਛਾ ਬਾਬਾ ਜੀ। ਠੀਕ ਹੈ ਬਾਬਾ ਜੀ। ਬਾਬਾ ਜੀ ਫਿਰ ਮਤਲਬ ਘੋੜਿਆਂ ਦਾ ਸ਼ੌਂਕ ਇਸ ਤੋਂ ਪਹਿਲਾਂ ਵੀ ਮਤਲਬ ਹੈ ਸੀ ਇਸ ਸਥਾਨ ਤੇ ਕਿਸੇ ਨੂੰ ਜਾਂ ਤੁਹਾਨੂੰ ਆ ਬਾਬਾ ਜੀ?
ਨਹੀਂ, ਮੈਨੂੰ ਹੀ ਇਹਨਾਂ ਦਾ ਜੀ, ਕਿਉਂਕਿ ਪਸ਼ੂ ਪੰਛੀ ਜਾਨਵਰਾਂ ਦਾ ਜ਼ਿਆਦਾ ਸੀ ਮੈਨੂੰ।
ਅੱਛਾ ਜੀ। ਜੀ ਬਾਬਾ ਜੀ।
ਗੁਰੂ ਜੀ ਗੁਰੂ ਜੀ ਜਿਹੜੇ ਸੀਗੇ ਉਹਨਾਂ ਨੂੰ ਗਾਵਾਂ ਦਾ ਸੀ, ਵਿੱਚ ਫਿਰ ਇਹ ਐਡ ਹੋ ਗਏ ਘੋੜੇ।
ਹਾਂਜੀ। ਅੱਛਾ ਜੀ।
ਇਹ ਤਾਂ ਇਹਨਾਂ ਦੀ ਸੇਵਾ ਹੀ ਹੈ, ਗਾਵਾਂ ਦੀ ਜਿੰਨੀ ਸੇਵਾ ਇਹਨਾਂ ਦੀ ਉਨੀ ਸੇਵਾ ਜੀ, ਸੇਮ ਹੈ।
ਹਾਂਜੀ ਹਾਂਜੀ ਬਾਬਾ ਜੀ। ਇਹਨਾਂ ਦੀ ਵੀ ਨਹੀਂ, ਦੇਵਲੋਕ ਦਾ ਪ੍ਰਾਣੀ ਹੈ ਜੀ ਇਹ ਵੀ।
ਕਿਉਂਕਿ ਇਹ ਜਦੋਂ ਸਮੁੰਦਰ ਮੰਥਨ ਹੋਇਆ ਸੀ, ਜਿਹਦੇ ਵਿੱਚੋਂ ਜੀਵ ਜਿਹੜੇ ਨਿਕਲੇ ਸੀ, ਘੋੜਾ, ਗਾਂ, ਹਾਥੀ, ਇੱਦਾਂ ਦੇ ਨਿਕਲੇ ਸੀ।
ਹਾਂਜੀ ਬਾਬਾ ਜੀ। ਹਾਂਜੀ। ਹਾਂਜੀ। ਜੀ ਬਾਬਾ ਜੀ।
ਇਹ ਸਾਰੇ ਪੂਜਨੀय ਹੈ।
ਹਾਂਜੀ ਹਾਂਜੀ। ਪੂਜਨੀ ਹੈ ਜੀ।
ਹਰ ਧਰਮ ਦੇ ਵਿੱਚ ਘੋੜੇ ਦਾ ਸਨਮਾਨ ਹੈ।
ਬਿਲਕੁਲ ਜੀ।
ਜਿਹੜਾ ਵੀ ਧਰਮ ਹੈ ਕੋਈ, ਜਿੱਦਾਂ ਜਿੱਦਾਂ ਹਿੰਦੂ ਧਰਮ ਮੰਨ ਲਓ, ਉਹ ਗਾਂ ਨੂੰ ਪੂਜਦਾ।
ਹਾਂਜੀ। ਹਾਂਜੀ। ਹਾਂਜੀ।
ਜਿੱਦਾਂ ਮੁਸਲਮਾਨ ਧਰਮ ਹੈ, ਉਹ ਕਿਸੇ ਹੋਰ ਜੀਵ ਨੂੰ ਪੂਜਦਾ, ਅਤੇ ਸਿੱਖ ਧਰਮ ਹੈ, ਉਹ ਹੋਰ ਨੂੰ ਪੂਜਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਹਾਂਜੀ।
ਘੋੜਿਆਂ ਨੂੰ ਸਾਰੇ ਧਰਮ ਵਾਲੇ ਪੂਜੀ ਜਾਂਦੇ ਹੈ ਨਾ।
ਬਿ- ਬਿਲਕੁਲ ਬਾਬਾ ਜੀ, ਸਹੀ ਗੱਲ ਹੈ ਜੀ।
ਅਤੇ ਇਹ ਤਾਂ ਰੱਖਣੀ ਮਤਲਬ ਇਹ ਕਿਸਮਤ ਵਾਲਿਆਂ ਕੋਲ ਹੁੰਦੇ
ਬਿਲਕੁਲ ਬਾਬਾ ਜੀ। ਬਾਬਾ ਜੀ, ਕਿੰਨਾ ਕੁ ਸਮਾਂ ਹੋਇਆ ਇਸ ਸਥਾਨ ਤੇ ਘੋੜਿਆਂ ਨੂੰ ਆਇਆਂ ਨੂੰ ਜੀ?
ਜੀ। ਦੋ ਕੁ ਸਾਲ ਹੋਏ।
ਦੋ ਕੁ ਸਾਲ ਹੋਏ ਨੇ।
ਹਾਂ,
ਬਸ ਤੁਸੀਂ, ਤੁਹਾਨੂੰ ਸ਼ੌਂਕ ਸੀ, ਤੁਸੀਂ ਉਹ ਘੋੜੇ ਲੈ ਕੇ ਆਏ ਬਾਬਾ ਜੀ।
ਬਸ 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 ਇੱਕ ਲਿਆਂਦੀ ਘੋੜੀ, ਉਹਦੇ ਨਾਲ ਫਿਰ ਇਹ ਨਾਲ ਸਾਰੇ ਆ ਗਏ, ਆ ਆ ਜਾਂਦੇ ਆ ਜਾਂਦੇ।
ਅੱਛਾ ਜੀ। ਇਹ ਫਿਰ ਆਪਣੇ ਆਪ ਲੈ ਆਉਂਦੇ ਆ ਜੀ ਹੋਰਾਂ ਨੂੰ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਬਾ ਜੀ ਆਪਾਂ ਸ਼ੁਰੂਆਤ ਕਰੀਏ ਆਪਣੇ ਘੋੜੇ ਤੋਂ ਜੀ। ਘੋੜੇ ਦਾ ਨਾਂ ਕੀ ਹੈ ਬਾਬਾ ਜੀ?
ਹਾਂਜੀ, ਇਹ ਇਹ Rudar Raj ਘੋੜਾ ਇਹਦਾ ਨਾਂ ਜੀ।
Rudar Raj. ਠੀਕ ਹੈ ਬਾਬਾ ਜੀ। ਇਹ ਵੀ ਮਤਲਬ ਹਿੰਦੂ ਮਤ ਦੇ ਹਿਸਾਬ ਨਾਲ ਰੱਖਿਆ ਹੋਇਆ Rudar Raj ਜੀ।
ਜਿੱਦਾਂ ਭੋਲੇਨਾਥ ਦਾ ਮੰਦਿਰ ਹੈ, ਫਿਰ ਉਹਨਾਂ ਦੇ ਨਾਂ 'ਤੇ ਇਹਦਾ ਨਾਂ ਪਾਤਾ ਆਪਾਂ।
ਹਾਂਜੀ। ਨਾਮ ਰੱਖਿਆ ਹੋਇਆ।
ਹਾਂਜੀ, ਹਾਂ,
ਠੀਕ ਹੈ ਬਾਬਾ ਜੀ। ਇਹਦੀ ਬਾਬਾ ਜੀ ਬਲੱਡ ਲਾਈਨ ਕੀ ਹੈ ਜੀ Rudar Raj ਦੀ?
ਇਹ ਭਾਦਲੇ ਵਾਲਾ ਬਾਜ਼ ਜਿਹੜਾ ਸੀ ਉਹਦਾ ਬੱਚਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਉਹ ਸ਼ਾਨਦਾਰ ਸੀ ਜੀ।
ਉਹ ਸ਼ਾਨਦਾਰ ਦਾ ਸੀਗਾ ਜੀ। ਠੀਕ ਹੈ ਜੀ। ਤੇ ਬਾਬਾ ਜੀ ਇਹਦੀ ਆਪਾਂ ਮਾਂ ਦੀ ਵੀ ਅੱਜ ਵੀਡੀਓ ਕੀਤੀ ਹੈ ਜੀ, ਸ਼ੂਟਿੰਗ ਕੀਤੀ ਹੈ ਜੀ, ਹਨਾ?
ਜੀ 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 ਜੀ।
ਤੇ ਉਹਦੀ ਕੀ ਡਿਟੇਲ ਹੈ ਇਹਦੀ ਮਾਂ ਵਾਲੇ ਪਾਸਿਓਂ ਜੀ?
ਜਿਹੜੀ ਇਹਦੀ ਮਾਂ ਹੈ ਉਹ ਓਲਡ ਬਲੱਡ ਲਾਈਨ ਦੀ ਘੋੜੀ ਹੈ, ਜਿੱਦਾਂ ਪੁਰਾਣੀ ਘੋੜੀ ਹੈ, ਹੋਣੀ ਪੰਦਰਾਂ ਸੋਲਾਂ ਸਾਲ ਦੀ।
ਹਾਂਜੀ। ਠੀਕ ਹੈ ਬਾਬਾ ਜੀ। ਹਾਂਜੀ। ਠੀਕ ਹੈ ਜੀ।
ਅਤੇ ਘੋੜੀ ਇੱਦਾਂ ਦੀ ਹੈ, ਜਿਹੜੇ ਬੱਚੇ ਉਹਨੇ ਜੰਮੇ ਵੱਡੇ ਕੱਦ ਦੇ ਜੰਮੇ, ਚੰਗੇ ਚੰਗੇ।
ਹਾਂਜੀ। ਸਾਰੇ ਚੰਗੇ ਜੰਮੇ ਆ ਜੀ ਉਹਨੇ। ਠੀਕ ਹੈ ਜੀ।
ਜਿਹੜਾ ਘੋੜਾ ਛੱਡ ਦੋ ਤੁਸੀਂ, ਉਹਦਾ ਸੇਮ ਟੂ ਸੇਮ ਬੱਚਾ ਦਊਗੀ ਜੀ।
ਹਾਂਜੀ। ਬਿਲਕੁਲ ਉਵੇਂ ਦੀ ਜੀ।
ਜੀ, ਉਨੀ ਹਾਈਟ ਉਨਾ ਹੀ, ਬਲਕਿ ਘੋੜੀ ਦੀ ਹਾਈਟ ਤਾਂ ਸੱਠ ਸੁੱਠ ਹੋਣੀ, ਪਰ ਜਿਹੜਾ ਮਰਜ਼ੀ ਛੱਡ ਦੋ ਫਿਰ ਉਹੀ ਜੰਮਦੀ।
ਅੱਛਾ ਜੀ। ਹਾਂਜੀ ਬਾਬਾ ਜੀ। ਹਾਂ, ਤੁਸੀਂ ਦੱਸਿਆ ਵੀ ਇਦੋਂ ਪਹਿਲਾਂ ਇੱਕ ਹੋਰ ਬਸ਼ੇਰੀ ਵੀ ਦਿੱਤੀ ਉਹਨੇ, ਸ਼ਾਨਦਾਰ ਤੋਂ ਦਿੱਤੀ ਆ।
ਸ਼ਾਨਦਾਰ ਦੀ ਬੱਚੀ ਸੀ ਉਹ, ਚੌਂਹਠ ਪਲੱਸ ਹੁਣ ਵੀ ਖੜੀ ਹੈ।
ਅੱਛਾ ਅੱਛਾ ਜੀ।
ਇਹ ਆਇਆ ਜੀ ਇੱਥੇ ਦਸ ਕਿਲੋਮੀਟਰ ਪਿੰਡ ਹੈ, ਸਾਡੇ ਸੇਵਕ ਹੈ ਵਧੀਆ ਬੰਦੇ, ਰਿੱਕੀ ਨਾਮ ਮੁੰਡੇ ਦਾ, ਅਤੇ ਉਹ ਚਲ ਗਿਆ ਬਾਹਰ ਜੀ।
ਅੱਛਾ ਬਾਬਾ ਜੀ। ਜੀ। ਅੱਛਾ ਬਾਬਾ ਜੀ। ਅੱਛਾ ਜੀ।
ਉਹਨੇ ਆਪਾਂ ਨੂੰ ਬਸ ਗਿਫਟ ਹੀ ਕੀਤੇ, ਆ ਗਏ ਆਪਣੇ ਕੋਲ, ਦਾਣਾ ਪਾਣੀ ਉਹਨਾਂ ਦੇ ਇੱਥੇ ਸੀ।
ਗਿਫਟ ਹੀ ਕੀਤੇ। ਠੀਕ ਠੀਕ ਹੈ ਬਾਬਾ ਜੀ। ਠੀਕ ਹੈ ਜੀ। ਤੇ ਹੁਣ ਆਪਣੀ ਉਮਰ ਕਿੰਨੀ ਹੋ ਗਈ ਇਹਦੀ ਘੋੜੇ ਦੀ ਜੀ?
ਹਾਂਜੀ, ਇਹਦੀ ਸਾਢੇ ਕੁ ਚਾਰ ਸਾਲ ਉਮਰ ਹੈ ਜੀ।
ਸਾਢੇ ਚਾਰ ਸਾਲ। ਬਾਬਾ ਜੀ ਕੱਦ ਕਿੰਨਾ ਕਰ ਗਿਆ ਘੋੜਾ ਆਪਣਾ ਜੀ?
ਕੱਦ ਹੁਣ ਕੀ ਦੱਸੀਏ,
<laughs> ਨਹੀਂ ਚਲੋ ਬਾਬਾ ਜੀ, ਫਿਰ ਵੀ ਸਾਡਾ ਕੰਮ ਆ ਪੁੱਛਣਾ ਜੀ।
ਇਹ ਫੱਟੀ ਵਾਲਾ ਛਿਆਹਠ ਹੈ।
ਛਿਆਹਠ ਹੈ ਜੀ, ਠੀਕ ਹੈ, ਠੀਕ ਹੈ ਬਾਬਾ ਜੀ।
ਹਾਂਜੀ ਹਾਂਜੀ।
ਬਾਕੀ ਇਹ ਮੈਂ ਇੱਕ ਹੋਰ ਚੀਜ਼ ਦੇਖਿਆ ਬਾਬਾ ਜੀ, ਜਿਵੇਂ ਤੁਹਾਡੇ ਕੋਲ ਹੀ ਟਿਕ ਕੇ ਖੜਦਾ ਸੀ ਘੋੜਾ, ਬਹੁਤ ਸਾਊ ਹੈ ਜੀ, ਪਿਆਰ ਬਹੁਤ ਕਰਦਾ।
ਇਹ ਪਿਆਰ ਬਹੁਤ ਕਰਦਾ ਮੈਨੂੰ, ਕਿਉਂਕਿ ਇਹ ਜਿੱਦਾਂ ਨਾ
ਹਾਂ ਜੀ, ਹਾਂਜੀ ਬਾਬਾ ਜੀ।
ਇੱਕ ਹੀ ਬੰਦੇ ਨੂੰ ਘੋੜਾ ਮੰਨਦਾ ਹੁੰਦਾ, ਤੁਹਾਨੂੰ ਪਤਾ ਹੈ, ਤੇ ਫਿਰ ਜਿਹੜਾ ਉਹਦੀ ਸੇਵਾ ਕਰਦਾ ਫਿਰ ਤੁਹਾਨੂੰ ਮੰਨੂਗਾ ਹੀ ਮੰਨੂਗਾ ਜੀ।
ਹਾਂਜੀ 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 ਬਾਬਾ ਜੀ, ਬਿਲਕੁਲ ਬਾਬਾ ਜੀ।
ਆਹ ਦੇਖੋ ਕਿੰਨਾ ਪਿਆਰ ਕਰਦਾ ਜੀ, ਬਹੁਤ ਬਹੁਤ
ਨਹੀਂ ਠੀਕ, ਹਾਂ ਨਹੀਂ ਮੋਹ ਬਹੁਤ ਕਰਦਾ ਜੀ, ਤੇ ਉਹ ਸ਼ੋਅ ਸ਼ੂ ਵੀ ਆਪਦੇ ਆਪ ਨੂੰ ਬਹੁਤ ਕਰਦਾ ਜੀ। ਜਿਵੇਂ ਆਪਾਂ ਦੇਖੀਏ ਵੀ ਭਾਦਲੇ ਵਾਲੇ ਬਾਜ ਦੇ ਨਾ ਬੱਚੇ ਬਹੁਤ ਚੰਗੇ ਬਣੇ ਆ ਜੀ, ਚੰਗੇ, ਇਹਦਾ ਵੀ ਹੱਡ ਗੋਡਾ ਪੂਰਾ ਮਜ਼ਬੂਤ ਆ ਬਾਬਾ ਜੀ।
ਜੀ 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 ਜੀ।
ਬਾਬਾ ਜੀ ਫਿਰ ਇਹਨੂੰ ਸਟੱਡ ਸਰਵਿਸ ਆਪਾਂ ਓਪਨ ਰੱਖਦੇ ਹਾਂ ਆਪਣੇ ਘੋੜਿਆਂ ਦੀ ਕਿਵੇਂ?
ਹਾਂਜੀ, ਕੋਈ ਗੱਲ ਨਹੀਂ, ਕਰਦੇ ਮੰਗੇ ਹੁਣ ਅੱਜ ਤੋਂ ਹੀ ਕਰ ਦੇਣੀ।
ਅੱਛਾ ਅੱਛਾ ਬਾਬਾ ਜੀ, ਅੱਛਾ ਜੀ, ਅੱਜ ਤੋਂ ਅੱਜ ਤੋਂ ਲਾਂਚ ਕਰ ਦੇਣਾ ਘੋੜਾ ਜੀ ਆਪਾਂ ਨੇ।
ਹਾਂਜੀ ਜੀ ਜੀ ਜੀ।
ਠੀਕ ਆ ਬਾਬਾ ਜੀ। ਤੇ ਇਹਦੀ ਫਿਰ ਫੀਸ ਕਿੰਨੀ ਆ ਬਾਬਾ ਜੀ ਘੋੜੇ ਦੀ ਆਪਣੇ ਦੀ?
ਕਿਉਂਕਿ ਜਿਹੜਾ ਨਰ ਹੁੰਦਾ ਨਾ, ਇਹਨੂੰ ਛੱਡਣਾ ਪੈਂਦਾ ਘੋੜੀਆਂ ਤੇ, ਨਹੀਂ ਤਾਂ ਨਰ ਫੇਰ ਖਰਾਬ ਕਰਦਾ।
ਹਾਂਜੀ ਬਾਬਾ ਜੀ। ਬਿਲਕੁਲ ਜੀ, ਖਰਾਬ, ਸਹੀ ਗੱਲ ਆ ਬਾਬਾ ਜੀ।
ਆਪਾਂ ਨੂੰ ਇਹਦੇ ਵਿੱਚ ਲਾਲਚ ਲੁਚ ਨਹੀਂ ਕੋਈ ਵੀ, ਤੇ ਜਿੰਨੀ ਜਾਇਜ਼ ਹੀ ਫੀਸ ਰੱਖਾਂਗੇ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਬਾਬਾ ਜੀ, ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਮਤਲਬ ਤੁਸੀਂ ਬਾਬਾ ਜੀ ਨਾਲ ਸੰਪਰਕ ਕਰ ਲਿਓ, ਕਿਉਂਕਿ ਜਿਸ ਸਥਾਨ ਤੇ ਖੜੇ ਹੋ ਕੋਈ ਪੈਸੇ ਵਾਲਾ ਬਾਹਲਾ ਚੱਕਰ ਨਹੀਂ, ਪਰ ਜਿਹੜਾ ਇੱਕ ਚੰਗਾ ਬਲੱਡ ਆ ਬਾਬਾ ਜੀ, ਕਿਉਂਕਿ ਹੁਣ ਭਾਦਲੇ ਵਾਲਾ ਬਾਜ ਨਹੀਂ ਰਿਹਾ, ਮੈਨੂੰ ਇਹ ਲੱਗਦਾ ਵੀ ਮੇਰੇ ਦੇਖਣ 'ਚ ਮੈਨੂੰ ਬਹੁਤ ਚੰਗਾ ਲੱਗਿਆ ਉਹਦਾ ਬੱਚਾ, ਸਭ ਤੋਂ ਬੈਸਟ ਬੱਚਾ ਮੈਂ ਕਹਿ ਸਕਦਾ ਜੀ, ਸ਼ੌਕੀਨ ਵੀ ਪੂਰਾ ਤੇ ਮਾਰਕਾ ਵੀ ਬਹੁਤ ਸੋਹਣਾ।
ਨਹੀਂ ਨਹੀਂ ਜੀ
ਤੇ ਬਾਬਾ ਜੀ ਤੁਸੀਂ ਮੈਨੂੰ ਫੋਟੋਆਂ ਦਿਖਾਉਂਦੇ ਸੀ ਬੱਚੀ ਦੀਆਂ, ਬੱਚੀ ਵੀ ਬੜੀ ਚੰਗੀ ਆਈ ਹੈ ਜੀ ਉਹ।
ਜੀ ਜੀ ਜੀ। ਬੱਚੀ ਬਹੁਤ ਸੋਹਣੀ ਆਈ, ਇੱਕ ਬੱਚੀ ਆਈ ਇਹਦੀ, ਸੇਮ ਟੂ ਸੇਮ ਮਾਰਕਿੰਗ ਜੀ ਉਹਦੀ।
ਅੱਛਾ ਜੀ, ਆ ਮੱਥੇ ਪਟਾ, ਦੋ ਪੈਰ ਚਿੱਟੇ ਉਹਦੇ ਜੀ।
ਹਾਂ, ਦੋ ਪੈਰ ਚਿੱਟੇ ਤੇ ਕੰਨ ਕੁੰਡੀ ਵਾਲੇ, ਮਤਲਬ ਵਧੀਆ ਇਹਨੇ ਮਤਲਬ ਜੰਮਿਆ ਜੋ ਮਤਲਬ।
ਹਾਂਜੀ ਹਾਂਜੀ, ਕੰਨ ਕੁੰਡੀ ਵਾਲੇ। ਹਾਂਜੀ, ਨਹੀਂ ਬਲੱਡ ਚੰਗਾ ਜੀ। ਇਹਦੀ ਮਾਂ ਤਾਂ ਆਪਾਂ ਚਲੋ ਦਿਖਾਵਾਂਗੇ ਦੋਸਤਾਂ ਨੂੰ, ਜਿਵੇਂ ਉਮਰ ਦੀ ਹੋ ਰਹੀ ਆ ਪੂਰੀ, ਤੇ ਟਰੋਟ ਮੈਨੂੰ ਲੱਗਦਾ ਸਾਰੇ ਜਾਨਵਰਾਂ ਤੋਂ ਵੱਧ ਚੰਗਾ ਉਹਨੇ ਕੀਤਾ ਜੀ, ਬਹੁਤ ਚੰਗਾ।
ਹਾਂਜੀ ਜੀ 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 ਜੀ। ਉਹ ਬਹੁਤ ਵਧੀਆ, ਬਹੁਤ ਵਧੀਆ ਤੁਰਦੀ ਉਹ।
ਹੁਣ ਵੀ ਉਹ ਤੇ ਸਵਾਰੀ ਸੂਰੀ ਬਾਬਾ ਜੀ ਕਰ ਲੈਂਦੇ ਕਿਵੇਂ ਜੀ?
ਹਾਂਜੀ, ਸਵਾਰੀ ਕਰ ਲੈਂਦੇ।
ਉਹ ਤੇ ਕਰ ਲੈਂਦੇ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਤੁਰਦੀ ਉਹ।
ਠੀਕ ਹੈ, ਠੀਕ ਹੈ ਬਾਬਾ ਜੀ। ਬਾਬਾ ਆਪਾਂ ਨੂੰ ਜਿਵੇਂ ਦੋ ਸਾਲ ਹੋਇਆ ਘੋੜੇ ਰੱਖਿਆ ਨੂੰ, ਤੇ ਫਿਰ ਖਾਣ ਪਾਣ ਦਾ ਕੀ ਸਿਸਟਮ ਰਹਿੰਦਾ ਆਪਣੇ ਘੋੜਿਆਂ ਦਾ ਜੀ?
ਹਾਂ ਜੀ। ਦੇਖੋ, ਪਹਿਲਾਂ ਤਾਂ ਅਸੀਂ ਜਦੋਂ ਰੱਖੇ ਰੱਖੇ ਸੀ, ਕਦੇ ਕਿਸੇ ਨੇ ਕਹਿਣਾ ਇਹ ਪਾ ਦਿਓ ਜੀ ਇਹਨੂੰ, ਆਹ ਬਣਾ ਕੇ ਫਾਰਮੂਲਾ ਪਾ ਦਿਓ, ਫਿਰ ਪਾਏ ਉਹ ਗੱਲ ਜੀ ਨਹੀਂ ਬਣੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਬਾ ਜੀ।
ਉਸ ਤੋਂ ਬਾਅਦ ਮੈਨੂੰ ਅਸਫ ਫੀਡ ਦਾ ਪਤਾ ਲੱਗਾ, ਸਨੀ ਵਾਲੀ, ਗੁਰਾਏ ਵਾਲੀ, ਤੇ ਫਿਰ ਮੈਂ ਸਾਰਿਆਂ ਨੂੰ ਛੱਡ ਕੇ ਫਿਰ ਉਹ ਵੀ ਪਾਉਣ ਲੱਗ ਪਿਆ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਠੀਕ ਹੈ ਬਾਬਾ ਜੀ। ਅੱਛਾ ਜੀ, ਉਹ ਕਿੰਨੇ ਕੁ ਟਾਈਮ ਤੋਂ ਪਾ ਰਹੇ ਬਾਬਾ ਜੀ ਆਪਾਂ?
ਉਹ ਤੁਸੀਂ ਅੱਠ ਕੁ ਮਹੀਨੇ, ਨੌ ਮਹੀਨੇ ਹੋ ਗਏ।
ਅੱਠ ਨੌ ਮਹੀਨੇ ਆ ਗਏ ਫਿਰ ਬਾਬਾ।
ਹਾਂ, ਉਹਦਾ ਰਿਜ਼ਲਟ ਬਹੁਤ ਸੋਹਣਾ, ਬਹੁਤ ਬਹੁਤ ਬਹੁਤ
ਅੱਛਾ, ਰਿਜ਼ਲਟ ਚੰਗਾ ਆਇਆ ਜੀ। ਠੀਕ ਹੈ ਜੀ। ਦੂਜੀਆਂ ਚੀਜ਼ਾਂ ਨਾਲ ਤੁਹਾਨੂੰ ਕੀ ਬੈਨੀਫਿਟ ਲੱਗਿਆ ਬਾਬਾ ਜੀ ਉਹਦਾ?
ਬੈਨੀਫਿਟ। ਦੇਖੋ, ਜਿਹੜਾ ਘੋੜਾ ਹੈ, ਘੋੜੀ ਜਿਹਨੂੰ ਮਰਜ਼ੀ ਪਾ ਲਓ, ਉਹਦਾ ਪਿੱਠ ਪੁੜਾ, ਐਂਗੂਲੇਸ਼ਨ, ਮਤਲਬ ਭਾਰ ਜਿਹੜਾ ਵਧਾਉਣਾ ਘੋੜੇ ਦਾ, ਮਤਲਬ ਸਹੀ ਮੇਨਟੇਨ ਘੋੜੇ ਨੂੰ ਰੱਖਦੀ ਉਹ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂ ਵੀ ਮਸਕੂਲਰ ਰੱਖਦੇ ਵੀ, ਇਹ ਨਹੀਂ ਹੈਗਾ ਵੀ ਓਵਰ ਫੈਟ ਜਾਂ ਘੋੜਾ ਪੇਟ ਛੱਡ ਜਾਊਗਾ ਇਹ ਇਹ ਹਾਂ ਨਹੀਂ, ਕਈ ਵਾਰ ਆਪਾਂ ਕੋਈ ਚੀਜ਼ ਜਿਵੇਂ ਆਪਾਂ ਆਪ ਬਣਾ ਕੇ ਪਾਉਂਦੇ ਹੁੰਦੇ ਆ, ਘੋੜੇ ਭਾਰੀ ਹੋ ਜਾਂਦੇ ਆ ਜ਼ਿਆਦਾ ਆਪਣੇ ਤੋਂ ਜੀ।
ਬਸ ਬਸ ਸਹੀ, ਮੈਂ ਪ੍ਰੋਪਰ, ਬਿਲਕੁਲ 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 ਨਹੀਂ। ਉਹ ਪਤਾ ਕੀ ਹੈ, ਜਿਹੜਾ ਫਾਰਮੂਲਾ ਹੁੰਦਾ ਘੱਟ ਵੱਧ ਪੈ ਜਾਂਦਾ ਆਪਣੇ ਕੋਲੋਂ, ਸਹੀ ਮਾਤਰਾ ਦੇ ਵਿੱਚ ਹੋਣਾ ਚਾਹੀਦਾ, ਤਾਂ ਹੀ ਫਾਇਦਾ।
ਹਾਂਜੀ ਹਾਂਜੀ ਬਾਬਾ ਜੀ, ਠੀਕ ਹੈ ਬਾਬਾ ਜੀ।
ਕਿਉਂਕਿ ਇਹਨਾਂ ਨੂੰ ਹੁਣ ਜਿਹੜੀ ਖੁਰਾਕ ਪਾਣੀ ਆਪਾਂ ਉਹ ਸਹੀ ਜਾਊਗੀ ਤਾਂ ਸਹੀ ਸਾਰੀ ਬਾਡੀ ਸਹੀ ਬਣਨੀ ਇਹਨਾਂ ਦੀ।
ਹਾਂਜੀ ਬਿਲਕੁਲ, ਐਥਲੀਟ ਜਾਨਵਰ ਆ ਬਾਬਾ ਜੀ, ਹੁਣ ਤਾਂ ਊਂ ਵੀ ਮਿਣ ਤੋਲ ਕੇ ਜੇ ਪਾਉਣਾ ਪੈਂਦਾ ਆਪਾਂ ਨੂੰ, ਜੇ ਜ਼ਿਆਦਾ ਪਾ ਦਈਏ ਤਾਂ ਵੀ ਚੱਕਰ ਆ, ਜੇ ਘੱਟ ਪਾਈਏ ਤਾਂ ਵੀ ਹੈ ਜੀ।
ਜੀ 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 ਜੀ। ਇਹ ਤਾਂ ਹੈ।
ਬਾਬਾ ਜੀ ਫੀਡ ਕਿੰਨੀ ਕੁ ਪਾ ਦੇਣੀ ਜਿਵੇਂ ਹੁਣ ਸਾਨ ਘੋੜਾ ਇਹ ਪੂਰਾ ਐਨ ਤੰਦਰੁਸਤ ਹੈ ਜੀ?
ਇਹਨੂੰ ਆਪਾਂ ਫੀਡ ਪਾ ਰਹੇ ਹੁਣ ਛੇ ਕਿਲੋ ਜੀ, ਕਿਉਂਕਿ ਇਹ ਲਿੱਸਾ ਸੀ ਪਹਿਲਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲਿੱਸਾ ਸੀ, ਤੇ ਫਿਰ ਉਸ ਤੋਂ ਬਾਅਦ ਹੁਣ ਮਤਲਬ ਤੁਸੀਂ ਸਭ ਤੁਹਾਡੇ ਸਾਹਮਣੇ ਹੀ ਹੁਣ।
ਅੱਛਾ ਬਾਬਾ ਜੀ, ਠੀਕ ਹੈ ਜੀ। ਅੱਛਾ, ਤਾਂ ਕਰਕੇ ਵਾਧਾ ਪਾ ਰਹੇ ਹੋ। ਅੱਛਾ ਜੀ, ਨਹੀਂ, ਹੁਣ ਤਾਂ ਬਹੁਤ ਤਿਆਰ ਹੈ ਜੀ, ਪੂਰਾ ਚੰਗਾ ਘੋੜਾ ਜੀ।
ਹਾਂਜੀ ਹਾਂਜੀ, ਕਿਉਂਕਿ ਇਸ ਕਰਕੇ ਹੁਣ ਥੋੜ੍ਹੀ ਫੀਡ ਜ਼ਿਆਦਾ ਪਾ ਰਹੇ।
ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਘਟਾ ਦੇਣੇ, ਪੰਜ ਚਾਰ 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 ਪੰਜ ਕਿਲੋ ਤੇ ਆ ਜਾਏ।
ਚਾਰ ਚਾਰ ਕਿਤੇ ਜਿਵੇਂ ਆ ਜਾਂਦਾ ਹੁੰਦਾ ਜੀ ਵੱਡੇ ਘੋੜੇ ਨੂੰ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਮਿੱਤਰੋ, ਰੁਦਰਾ ਦੀ Rudar Raj, ਇਹਦੀ ਸਟੱਡ ਸਰਵਿਸ ਵੀ ਓਪਨ ਆ।
ਜੀ
ਬਾਕੀ ਬਾਬਾ ਜੀ ਕਹਿੰਦੇ ਵੀ ਫੀਸ ਵਾਲਾ ਬਾਹਲਾ ਕੋਈ ਮੈਟਰ ਨਹੀਂ, ਤੁਸੀਂ ਸੰਪਰਕ ਕਰ ਲਿਓ ਬਾਬਾ ਜੀ ਨਾਲ।
ਹਾਂਜੀ
ਅਗਲੇ ਜਾਨਵਰ ਵੀ ਬਾਬਾ ਜੀ ਦਿਖਾਈਏ ਆਪਾਂ ਜੀ।
ਜੀ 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 ਹਾਂਜੀ,
ਤੇ ਇੱਕ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਬਾਬਾ ਜੀ ਤਿੰਨ ਕੁ ਘੰਟੇ ਹੋਏ ਜੀ ਘੋੜੀ ਸੂਈ ਨੂੰ ਜੀ।
ਬਸ ਬਸ ਤਿੰਨ ਕੁ ਘੰਟੇ ਹੋਏ ਜੀ।
ਤਿੰਨ ਕੁ ਘੰਟੇ ਹੋਏ ਜੀ ਘੋੜੀ ਸੂਈ ਨੂੰ, ਤੇ ਬੱਚਾ ਦੁੱਧ ਦੱਧ ਪੀ ਲਿਆ ਬਾਬਾ ਜੀ, ਹਨਾ ਜੀ।
ਜੀ ਹਾਂ, ਐਨ
ਤੇ ਵਧਾਈਆਂ ਦੇ ਦਿਓ ਬਾਬਾ ਜੀ ਨੂੰ, ਇੱਕ ਜਾਨਵਰ ਅੱਜ ਹੋਰ ਨਵਾਂ ਆ ਗਿਆ ਬਾਬਾ ਜੀ ਦੇ, ਜਾਨਵਰ ਨਵਾਂ ਮੈਂਬ ਨਵਾਂ ਮੈਂਬਰ ਆ ਗਿਆ ਜੀ।
ਬਹੁਤ ਬਹੁਤ thank you ਜੀ, thank you ਜੀ।
ਤੇ ਇਹ ਕੀ ਡਿਟੇਲ ਆ ਬਾਬਾ ਜੀ ਇਸ ਘੋੜੀ ਦੀ ਜੀ?
ਇਹ ਜੀ ਦਿਲਸ਼ਾਨ ਦੀ ਹੈ ਜੀ, ਫੂਲ ਸਿੰਘ ਵਾਲੇ ਦੀ।
ਦਿਲਸ਼ਾਨ ਦੀ, ਫੂਲ ਸਿੰਘ ਜੀ ਵਾਲੇ ਦੀ ਜੀ। ਠੀਕ ਹੈ ਜੀ।
ਜਿਹੜੀ ਆਪਾਂ ਨੂੰ ਕਿਹਾ, ਜਿਹਨੇ ਦਿੱਤੀ ਆਪਾਂ ਨੂੰ, ਉਹਨੂੰ ਦਿਲਸ਼ਾਨ ਦੀ ਕਿਹਾ, ਬਾਕੀ ਤਾਂ ਸੱਚਾਈ ਪਤਾ ਨਹੀਂ ਕੀ ਹੈ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ, ਨਹੀਂ ਠੀਕ ਹੈ ਬਾਬਾ ਜੀ। ਨਹੀਂ, ਚੰਗੀ ਹੈ ਜੀ ਘੋੜੀ ਪੂਰੀ, ਹਾਂ, ਕੱਦ ਕਾਠ ਵੀ ਪੂਰਾ ਜੀ।
ਬੱਚੀ ਹਾਂ ਵਧੀਆ ਹੈ ਜੀ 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 ਜੀ।
ਤੇ ਇਹਨੇ ਹੁਣੇ ਆਈ ਆਪਣੇ ਕੋਲ ਬਾਬਾ ਜੀ ਇਹ ਥੋੜੇ ਸਮੇਂ ਦੇ?
ਇਹ ਹੋ ਗਏ ਆਪਣੇ ਕੋਲ ਅੱਠ ਕੁ ਮਹੀਨੇ ਹੋ ਗਏ ਇਹਨੂੰ।
ਅੱਛਾ, ਅੱਠ ਮਹੀਨੇ ਹੋ ਗਏ, ਮਤਲਬ ਗੱਭਣ ਲਈ ਸੀ ਘੋੜੀ ਆਪਾਂ ਨੇ।
ਹਾਂ, ਗੱਭਣ ਲਈ ਸੀ।
ਤੇ ਬੱਚਾ ਕਿਹੜੇ ਘੋੜੇ ਦਾ ਬਾਬਾ ਜੀ ਇਹ?
ਇਹ ਜੂਨੀਅਰ ਏਸ ਦਾ ਬੱਚਾ ਹੈ ਜੀ।
ਜੂਨੀਅਰ ਰੇਸ ਦਾ। ਠੀਕ ਹੈ ਜੀ, ਮਤਲਬ ਲੁਧਿਆਣੇ ਖੜਾ ਸ਼ਾਇਦ ਘੋੜਾ ਜੀ,
ਜੂਨੀਅਰ ਏਸ, ਹਾਂ ਜੂਨੀਅਰ ਏਸ ਹੈਗਾ ਉਹਦਾ, ਏਸ ਦਾ ਬੱਚਾ।
ਏਸ ਦਾ ਬੱਚਾ ਜੀ।
ਉਹ ਆਰ ਪੀ ਗਿੱਲ ਜਿਹੜੇ ਸੀਗੇ ਲੁਧਿਆਣੇ ਵਾਲੇ, ਉਹਨਾਂ ਦਾ ਸੀ।
ਹਾਂਜੀ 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 ਹਾਂਜੀ, ਉਹਨਾਂ ਕੋਲ ਸੀ ਘੋੜਾ ਜੀ।
ਹਾਂ ਜੀ,
ਠੀਕ ਹੈ ਬਾਬਾ ਜੀ। ਨਹੀਂ, ਚੰਗੀ ਗੱਲ ਆ, ਬੱਚਾ ਵੀ ਆਇਆ ਬਹੁਤ ਚੰਗਾ ਬਾਬਾ ਜੀ ਇਹ।
ਬੱਚਾ ਸੋਹਣਾ ਆਇਆ ਜੀ, ਬੱਚਾ ਵਧੀਆ।
ਹੂੰ। ਤੇ ਕਮਰੇ ਕੁਮਰੇ ਬਾਬਾ ਜੀ ਬਹੁਤ ਸੋਹਣੇ ਬਣਾਏ ਹੋਏ। ਜਿਵੇਂ ਬਾਬਾ ਜੀ ਸੱਚ ਇਹ ਅੱਠ ਮਹੀਨਿਆਂ ਦੀ ਗੱਭਣ ਸੀ ਘੋੜੀ, ਇਹਨੂੰ ਵੀ ਇਹਨੂੰ ਵੀ ਫਿਰ ਉਹੀ ਫੀਡ ਚੱਲਦੀ ਰਹੀ ਹੈ ਜੀ
ਉਹੀ ਫੀਡ ਚੱਲੀ, ਆਪਾਂ ਫਿਰ ਫਿਰ ਫੀਡ ਚੇਂਜ ਨਹੀਂ ਕੀਤੀ,
ਵੀ ਸਾਰੇ, ਭਾਵੇਂ ਕੋਈ ਛੋਟਾ ਜਾਨਵਰ ਆ ਭਾਵੇਂ ਵੱਡਾ ਕੋਈ।
ਸੇਮ ਹੀ ਚੱਲੀ ਗਈ ਸਾਰੀ।
ਅੱਛਾ ਜੀ, ਕਿਹੜੀ ਉਹ ਕਿਹੜੀ ਪਾਉਂਦੇ ਕਿਹੜੀਆਂ ਆਪਾਂ ਬਾਬਾ ਜੀ?
ਹਾਂ, ਉਹ ਜਿਹੜੀ ਬੈਲੈਂਸ ਫੀਡ ਉਹਨਾਂ ਦੀ, ਜਿਹੜੀ ਡਾਇਮੰਡ ਫੀਡ ਹੈ ਜੀ, ਘੋੜੇ ਨੂੰ ਜਿਹੜੀ ਆਸਟ੍ਰੇਲੀਅਨ ਵਾਲੀ।
ਉਹ ਵੀ ਦੋ ਤਿੰਨ ਪ੍ਰਕਾਰ ਦੀ ਡਾਇਮੰਡ ਫੀਡ ਜੀ ਉਹ। ਅੱਛਾ, ਉਹ ਅਲੱਗ ਤੋਂ ਪਾਉਂਦੇ ਥੋੜੀ ਜੀ।
ਹਾਂ ਹਾਂ, ਘੋੜੇ ਨੂੰ ਅਲੱਗ।
ਠੀਕ ਠੀਕ ਆ ਬਾਬਾ ਜੀ। ਲਓ ਮਿੱਤਰੋ, ਇੱਕ ਇਹ ਘੋੜੀ ਆ ਗਈ, ਇਹ ਦਿਲਸ਼ਾਨ ਦੀ ਤੇ ਅਲੀਸ਼ਾਨ ਤੇ ਮੱਜੂ ਕੇ ਲਾਈਨ ਦਾ ਮਤਲਬ ਬੱਚਾ ਕਹਿ ਸਕਦੇ ਆ, ਮਿਸ਼ਰਣ ਆ ਗਿਆ ਜੀ।
ਹਾਂਜੀ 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 ਹਾਂਜੀ।
ਤੇ ਇਹ ਬੱਚੀ ਵੀ ਬਾਬਾ ਜੀ ਬਹੁਤ ਚੰਗੀ ਆ ਇਹ, ਮੈਨੂੰ ਲੱਗਦਾ ਇਹ ਵੀ ਆਪਣੀ, ਇਹਦੀ ਮਾਂ ਵੀ ਇੱਥੇ ਖੜੀ ਆ ਜੀ।
ਇਹ ਜੀ ਹਾਂਜੀ, ਇਹ ਹੋਮ ਬਰੀਡ ਸਮਝ ਲਓ ਇਹਨੂੰ।
ਅੱਛਾ ਜੀ।
ਇਹਦੀ ਮਾਂ ਜਦੋਂ ਪਹਿਲਾਂ ਇਹ ਬੱਚੀ ਲਈ ਆਪਾਂ ਜੀ, ਪਹਿਲਾਂ ਇਹ ਨਹੀਂ ਨਹੀਂ, ਜਦੋਂ ਇਹ ਲਈ ਸੀ ਪਹਿਲਾਂ ਬੱਚੀ ਲਈ, ਡੇਢ ਕੁ ਮਹੀਨੇ ਦੀ ਸੀ ਜਦੋਂ।
ਅੱਛਾ, ਇਹ ਬੱਚੀ ਆਈ ਪਹਿਲੇ ਨੰਬਰ ਤੇ ਆਪਣੇ ਫਾਰਮ ਤੇ ਇਹ ਆਈ ਹੈ ਜੀ। ਹਾਂਜੀ ਹਾਂਜੀ। ਅੱਛਾ ਅੱਛਾ ਜੀ, ਠੀਕ ਹੈ ਜੀ। ਅੱਛਾ ਅੱਛਾ, ਛੋਟੀ ਖਰੀਦੀ ਸੀ ਜੀ।
ਹਾਂਜੀ, ਛੋਟੀ।
ਠੀਕ ਹੈ ਬਾਬਾ ਜੀ।
ਫਿਰ ਲਿਆਂਦੀ ਤਾਂ ਫਿਰ ਇਹਦਾ ਜੀਜੂ ਨਹੀਂ ਲੱਗਾ, ਨਿਢਾਲ ਜੀ ਹੋ ਗਈ।
ਅੱਛਾ ਜੀ। ਹਾਂਜੀ।
ਫਿਰ ਨਾਲੇ ਹੀ ਰਾਤ ਨੂੰ ਬਾਰਾਂ ਵਜੇ ਦੀ ਮਾਂ ਲਈ ਲਿਆਂਦਾ ਲਿਆਂਦੀ ਨਾਲੇ ਨਾਲੇ।
ਅੱਛਾ ਜੀ, ਨਾਲ ਲੈ ਕੇ ਆਏ ਇਹਨੂੰ। ਠੀਕ ਹੈ ਜੀ।
ਹਾਂਜੀ, ਫਿਰ ਦੋ ਹੋ ਗਈਆਂ, ਫਿਰ ਤਿੰਨ ਹੋ ਗਈਆਂ, ਫਿਰ ਚਾਰ ਹੋ ਗਈਆਂ, ਪਤਾ ਨਹੀਂ ਲੱਗਦਾ ਹੁਣ ਤਾਂ।
ਤੇ ਫਿਰ ਦੋ ਹੋ ਗਈਆਂ ਉਦੋਂ ਹੀ ਇਹ। ਸਹੀ ਗੱਲ ਹੈ ਜੀ। ਤੇ ਇਹ ਬੱਚੀ ਦੀ ਕੀ ਡਿਟੇਲ ਹੈ ਜੀ?
ਇਹ ਜੀ ਫਤਿਹਵੀਰ ਦੀ ਬੱਚੀ ਹੈ, ਮੱਜੂ ਕੇ ਲੈਣ ਦਾ ਘੋੜਾ ਹੈ, ਫਤਿਹ ਦਾ ਪੁੱਤ ਜੀ।
ਹਾਂਜੀ। ਅੱਛਾ ਅੱਛਾ ਜੀ, ਫਤਿਹ ਦਾ ਪੁੱਤ ਫਤਿਹ ਵੀਰ ਜੀ, ਉਹਦੀ ਬੱਚੀ ਆ ਗਈ ਇਹ।
ਹਾਂਜੀ ਹਾਂਜੀ।
ਠੀਕ ਹੈ। ਨਹੀਂ, ਇਹ ਵੀ ਬਹੁਤ ਚੰਗੀ। ਇਹਦੀ ਉਮਰ ਕਿੰਨੀ ਹੋਈ ਬਾਬਾ ਜੀ?
ਇਹ ਹੋ ਗਈ ਵੀਹ ਇੱਕੀ ਮਹੀਨੇ ਦੀ ਜੀ, ਇੱਕ ਅੱਠ ਪਲੱਸ ਹੈ।
ਵੀਹ ਇੱਕੀ ਮਹੀਨੇ ਦੀ। ਉਸ ਹਿਸਾਬ ਨਾਲ ਕੱਦ ਕਾਠ ਚੰਗਾ ਜੀ।
ਹਾਂਜੀ, ਸੋਹਣੀ ਬਹੁਤ ਹੈ।
ਹਾਂ, ਸ਼ਕੀਨ ਵੀ ਪੂਰੀ ਹੈ ਜੀ, ਉਹ ਵੀ ਸੋਹਣੀ ਹੈ ਜੀ ਇਹ।
ਅੱਜ ਥੋੜਾ ਜਿਹਾ ਪ੍ਰੋਬਲਮ ਸੀ।
ਹੂੰ। ਹਾਂ, ਉਹ ਤੁਸੀਂ ਦੱਸਦੇ ਸੀ ਵੀ ਟੀਕਾ ਸੁੱਜ ਗਿਆ ਬਾਬਾ ਜੀ।
ਹਾਂ, ਠੀਕ ਹੈ ਗੱਲ ਤੋਂ।
ਆ ਜਾਓ ਜੀ। ਇਹ ਇਹ ਮੈਨੂੰ ਲੱਗਦਾ ਆਪਣੇ ਘੋੜੇ ਦੀ ਮਾਂ ਆ ਗਈ ਜੀ।
ਇਹ ਜੀ ਘੋੜੇ ਦੀ ਮਾਂ ਹੈ, ਇਹ ਜੀ ਘੋੜੀ ਇੱਦਾਂ ਦੀ ਹੈ, ਜਿਹੜਾ ਮਰਜ਼ੀ ਘੋੜਾ ਛੱਡ ਦੋ, ਜਿੱਡਾ ਮਰਜ਼ੀ ਬੱਚਾ ਪੈਦਾ ਕਰ ਲਓ ਤੁਸੀਂ।
ਹਾਂਜੀ ਹਾਂਜੀ ਬਾਬਾ ਜੀ। ਹਾਂਜੀ। ਹੂੰ ਆਹ ਗਰਦਨ ਦੇਖੋ ਬਾਬਾ ਜੀ, ਚਾਹੇ ਐ ਮੁੱਠੀ 'ਚ ਫੜ ਲਓ ਇਹਨੂੰ।
ਗਰਦਨ ਐਨ ਮਣੀਆਂ, ਬਹੁਤ ਪਤਲਾ ਮਣੀਆਂ।
ਪੁਰਾਣੀਆਂ ਘੋੜੀਆਂ ਐਵੇਂ ਨਹੀਂ ਦੇਖ ਕੇ ਨਾ ਨਜ਼ਾਰਾ ਆ ਜਾਂਦਾ।
ਜੀ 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 ਜੀ
ਇਹਨੂੰ ਅਸਲ ਆਪਾਂ ਮਾਰਵਾੜੀ ਦੀ ਡੈਫੀਨੇਸ਼ਨ ਦੇ ਸਕਦੇ ਹਾਂ ਜੀ।
ਅਸ ਹਾਂ ਜੀ, ਅਸਲੀ ਅਸਲੀ। ਤੇ ਚਾਲ ਚੂਲ ਦੀ ਇੰਨੀ ਸੋਹਣੀ ਹੈ, ਗਲਾਸ ਦੇ ਪਾਣੀ ਨਹੀਂ ਹਿੱਲਣ ਦਿੰਦੀ।
ਹੂੰ ਅੱਖ ਬਹੁਤ ਮੋਟੀ ਹੈ ਜੀ। ਅੱਛਾ ਜੀ। ਅੱਛਾ, ਵੀ ਆਪਾਂ ਸਵਾਰੀ ਕਰਦੇ ਹਾਂ ਤਾਂ ਬਿਲਕੁਲ ਉਹ ਨਹੀਂ ਤੰਗ ਨਹੀਂ ਕਰਦੀ ਜੀ।
ਬੈਠ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹ ਘੋੜੀ ਤੋਂ ਇੱਕ ਤਾਂ ਇਹ ਬੱਚਾ ਆ ਗਿਆ ਜੀ ਹਨਾ। ਇਹ ਘੋੜੀ ਨੇ ਬਾਬਾ ਜੀ ਬੱਚੇ ਕਿੰਨੇ ਕੁ ਦਿੱਤੇ ਟੋਟਲ ਹੁਣ ਤੱਕ ਜੀ?
ਇਹਨੇ ਚਾਰ ਕੁ ਬੱਚੇ ਦਿੱਤੇ, ਜਿਹਦੇ ਵਿੱਚ ਇੱਕ ਤਾਂ ਆਪਣੇ ਕੋਲ ਆ ਗਿਆ, ਇੱਕ ਬੱਚੀ ਉਹ ਰਿੱਕੀ ਮੁੰਡੇ ਕੋਲ ਖੜੀ ਹੈ ਸ਼ਾਨਦਾਰ ਦੀ, ਉਹ ਚੌਂਹਠ ਪਲੱਸ ਹੈ ਜੀ ਬੱਚੀ।
ਅੱਛਾ ਜੀ। ਹਾਂਜੀ ਹਾਂਜੀ। ਸ਼ਾਨਦਾਰ ਦੀ ਦੱਸਦੇ ਸੀ। ਹਾਂਜੀ ਹਾਂਜੀ। ਅੱਛਾ ਅੱਛਾ ਜੀ। ਅੱਛਾ ਜੀ।
ਤੇ ਦੋ ਬੱਚੇ ਹੋਰ ਦਿੱਤੇ ਉਹਨੇ, ਇੱਕ ਮੇਲ ਸੀ ਤੇ ਉਹ ਫਿਰ ਦੇ ਦੋ ਦਿੱਤੇ ਮੁੰਡੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਠੀਕ ਹੈ ਜੀ।
ਹਾਂ
ਨਹੀਂ, ਘੋੜੀ ਬਹੁਤ ਚੰਗੀ ਹੈ ਬਾਬਾ ਜੀ। ਕਿਵੇਂ ਹੁਣ ਵੀ ਇਹ ਗੱਭਣ ਕਿਵੇਂ ਆ ਬਾਬਾ ਜੀ ਘੋੜੀ?
ਜੀ। ਇਹ ਹੁਣ ਗੱਭਣ ਕਰਾਈ ਹੈ ਜੀ, ਵਨ ਮੰਥ ਹੋਇਆ।
ਅੱਛਾ ਜੀ। ਅੱਛਾ, ਇੱਕ ਮਹੀਨਾ ਹੋਇਆ ਜੀ।
ਹਾਂਜੀ।
ਠੀਕ ਹੈ ਬਾਬਾ ਜੀ। ਤੇ ਉਹ ਆ ਗਈ ਆਪਣੀ
ਇਹ ਕਰਾਈ ਆਪਾਂ ਮੋਰ ਮੁਕਟ ਤੋਂ ਜੀ, ਕਿਉਂਕਿ ਉਹ ਮੋਰ ਮੁਕਟ ਸੁੰਦਰ ਲਾਈਨ ਦਾ ਨਾ, ਸੁੰਦਰ ਲਾਈਨ ਦੇ ਵਿੱਚ ਸੁੰਦਰਤਾ ਜ਼ਿਆਦਾ ਹੁੰਦੀ ਹੈ।
ਮੋਰ ਮੁਕਟ ਤੋਂ ਜੀ। ਠੀਕ ਹੈ ਬਾਬਾ ਜੀ। ਹਾਂਜੀ ਹਾਂਜੀ ਹਾਂਜੀ। ਹਾਂ, ਨਾਮ ਵੀ ਸੁੰਦਰ ਆ ਤੇ ਸੁੰਦਰਤਾ ਵੀ ਜ਼ਿਆਦਾ ਜੀ।
ਨੈਕ ਨੁੱਕ ਜੀ, ਨੈਕ ਨੁੱਕ ਬਹੁਤ ਵਧੀਆ ਆਉਂਦੀ ਉਹਦੀ।
ਸਹੀ ਗੱਲ ਆ। ਤੇ ਇਹ ਘੋੜੀ ਬਾਬਾ ਜੀ?
ਇਹ ਘੋੜੀ ਹੈ ਜੀ ਰਾਜਹੰਸ ਦੀ, ਬਾਦਲਾਂ ਵਾਲਾ ਕੋਲ ਰਾਜਹੰਸ ਨਹੀਂ ਘੋੜਾ, ਉਹਦੀ ਇਹ ਡਾਇਰੈਕਟ ਬੇਟੀ ਹੈ ਤੇ ਉਹ ਬੱਚੀ ਦੀ ਮਾਂ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਬਾਬਾ ਜੀ। ਠੀਕ ਹੈ ਜੀ। ਤੇ ਇਹ ਉਸ ਉਸ ਬਸ਼ੇਰੀ ਦੀ ਵੀ ਮਾਂ ਜੀ ਇਹ? ਠੀਕ ਹੈ ਬਾਬਾ ਜੀ।
ਜੀ
ਬਈ ਇਹਦੀ ਵੀ ਤੁਸੀਂ ਮਿੱਤਰੋ ਗਰਦਨ ਗੁਰਦਨ ਦੇਖੋ, ਮਤਲਬ ਪੂਰੇ ਚੰਗੇ ਮਾਰਵਾੜੀ ਡਿਜ਼ਾਈਨ ਦੀਆਂ ਘੋੜੀਆਂ ਬਾਬਾ ਜੀ ਆਪਾਂ ਕਹਿ ਸਕਦੇ ਹਾਂ ਜੀ।
ਜੀ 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 ਜੀ
ਤੁਸੀਂ ਮੰਨ ਲਓ ਸ਼ੁਰੂਆਤ ਤਾਂ ਭਾਵੇਂ ਲੇਟ ਕੀਤੀ ਹੈ ਵੀ ਦੋ ਕੁ ਸਾਲ ਹੋਏ ਨੇ ਜੀ, ਥੋੜਾ ਸਮਾਂ ਹੋਇਆ, ਪਰ ਚੰਗੇ ਨੇ ਬਾਬਾ ਜੀ ਜਾਨਵਰ ਤੁਹਾਡੇ ਕੋਲ ਸਾਰੇ ਸੋਹਣੇ ਨੇ।
ਜੀ। ਨਹੀਂ, ਕਿਸਮਤ ਨਾਲ ਮਿਲੇ ਜੀ, ਹੈ ਨਾ
ਹਾਂ ਬਿਲਕੁਲ ਬਿਲਕੁਲ ਜੀ। ਬਾਕੀ ਇਸ ਸਥਾਨ ਤੇ ਤਾਂ ਜਾਨਵਰਾਂ ਤੁਹਾਨੂੰ ਪਤਾ ਹੀ ਆ ਪਰਮਾਤਮਾ ਹਨਾ ਜੀ, ਵੀ ਚੰਗੀ ਚੀਜ਼ ਦਾ ਤਾਂ ਜਿਵੇਂ ਬਾਬਾ ਜੀ ਸੰਗਤ ਆਉਂਦੀ ਹੋਣੀ ਉਹ ਵੀ ਸਾਰੇ ਦਰਸ਼ਨ ਕਰਕੇ ਜਾਂਦੇ ਹੋਣੇ ਜੀ।
ਜੀ। ਜੀ ਜੀ ਜੀ। ਕਰਕੇ ਜਾਂਦੇ ਜੀ, ਕਰਕੇ ਜਾਂਦੇ।
ਠੀਕ ਠੀਕ ਹੈ ਬਾਬਾ ਜੀ।
ਸਾਡੇ ਬੰਦੇ ਜਿਹੜੇ ਨਾਲ ਆਪਣੇ ਹੁੰਦੇ, ਉਹ ਵੀ ਬੜੀ ਸੇਵਾ ਕਰਦੇ।
ਹਾਂਜੀ ਹਾਂਜੀ। ਠੀਕ ਹੈ ਬਾਬਾ ਜੀ।
ਇੱਕ ਕੈਨੇਡਾ ਦੇ ਵਿੱਚ ਮੁੰਡਾ ਜੱਗੀ ਨਾਂ ਦਾ, ਉਹ ਵੀ ਬੜਾ ਆਪਣਾ ਪ੍ਰੇਮੀ ਹੈ ਤੇ ਰੋਜ਼ ਹੀ ਫੋਨ ਕਰੂਗਾ ਤੇ ਰੋਜ਼ ਹੀ ਜਾਨਵਰ ਦੇਖਦਾ, ਤੇ ਉਹਦੀ ਉਹ ਸਲਾਹ ਜਿਹੜੀ ਦਿੰਦਾ, ਉਹ ਮਿਲ ਕੇ ਆਪਾਂ ਕਰਦੇ ਸਾਰੇ ਕੁਝ।
ਅੱਛਾ ਜੀ। ਅੱਛਾ ਅੱਛਾ ਜੀ। ਇਹਨਾਂ ਬਾਰੇ ਪੁੱਛਣਾ ਜੀ। ਅੱਛਾ ਬਾਬਾ ਜੀ। ਨਹੀਂ ਚੰਗੀ ਗੱਲ ਹੈ ਜੀ।
ਤੇ ਹਾਂਜੀ, ਇਹ ਗੱਭਣ ਹੈ ਜੀ, ਪੰਜਾਬ ਰਤਨ ਤੋਂ ਗੱਭਣ ਹੈ ਜੀ।
ਤੇ ਇਹ ਘੋੜੀ ਬਾਬਾ ਜੀ ਹੁਣ ਗੱਭਣ ਹੈ ਜੀ? ਅੱਛਾ, ਇਹ ਕਿਹੜੇ ਘੋੜੇ ਤੋਂ ਬਾਬਾ ਜੀ? ਪੰਜਾਬ ਰਤਨ ਤੋਂ। ਠੀਕ ਹੈ ਬਾਬਾ ਜੀ।
ਹਾਂ,
ਤੇ ਮਿੱਤਰੋ ਆਜੋ, ਮੈਂ ਤੁਹਾਨੂੰ ਹੁਣ ਬਾਬਾ ਜੀ ਦੀਆਂ ਗਾਵਾਂ ਵੀ ਦਿਖਾ ਦਾਂ। ਇਹ ਬਾਬਾ ਜੀ ਸਾਰੀਆਂ ਜਿਵੇਂ ਆਪਾਂ ਦੇਸੀ ਗਾਵਾਂ ਕਹਿ ਦਿੰਦੇ ਹਨ, ਥਾਰ ਪਾਰਕਰੀ।
ਇਹ ਹਾਂ, ਇਹ ਥਾਰ ਪਾਰ ਕਰੇ, ਆ ਵੀ ਥਾਰ ਪਾਰ ਕਰੇ, ਸੂਈ ਹੈ, ਹੁਣ ਬੱਚਾ ਦਿੱਤਾ ਉਹ ਵਾਲਾ।
ਅੱਛਾ ਅੱਛਾ ਜੀ। ਅੱਛਾ ਜੀ, ਉਹ ਉਹ ਸਾਹਮਣੇ ਜੀ ਬੈਠਾ ਜਿਹੜਾ ਜੀ।
ਹਾਂਜੀ, ਉਹ ਬਹੁਤ ਸੋਹਣਾ ਬੱਚਾ ਦੇਖੋ।
ਹਾਂ, ਛੋਟਾ ਜਿਹਾ ਜੀ।
ਹਾਂ, ਬਹੁਤ ਸੋਹਣਾ ਕਰੈਕਟਰ, ਬਹੁਤ ਵਧੀਆ ਬੱਚੇ ਦੇ
ਠੀਕ ਹੈ। ਜਿਵੇਂ ਤੁਸੀਂ ਕਹਿ ਰਹੇ ਜਿਹੜੇ ਤੁਹਾਡੇ ਤੋਂ ਪਹਿਲਾਂ ਗੁਰੂ ਜੀ ਸੀ, ਉਹਨਾਂ ਨੂੰ ਮਤਲਬ ਗਾਵਾਂ ਦਾ ਸ਼ੌਂਕ ਸੀ ਜ਼ਿਆਦਾ ਜੀ।
ਜੀ। ਉਹ ਹਾਂ, ਗਾਵਾਂ ਰੱਖਦੇ ਸੀ।
ਠੀਕ ਹੈ ਜੀ। ਤੇ ਇਹ ਇਹ ਬੱਚਾ ਬਾਬਾ ਜੀ?
ਇਹ ਜੀ ਬੱਚਾ ਹੈ ਜੀ ਸਰਕਾਰੀ ਫਾਰਮ ਦਾ ਹੈ।
ਅੱਛਾ ਜੀ।
ਇਹਦੀ ਮਾਂ ਦਾ ਬਵੰਜਾ ਸੌ ਲੀਟਰ ਰਿਕਾਰਡ ਹੈ ਦੁੱਧ ਦਾ।
ਅੱਛਾ ਜੀ।
ਮਤਲਬ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਦੇਸੀ ਗਾਂ ਦਾ ਜਿਹੜਾ ਦੁੱਧ ਥਾਰ ਪਾਰਕਰ ਦਾ, ਇਹਦੀ ਮਾਂ ਨੇ ਦਿੱਤਾ।
ਠੀਕ ਹੈ। ਅੱਛਾ ਬਾਬਾ ਜੀ।
ਛੱਬੀ ਪਲੱਸ ਦੁੱਧ ਸੀ ਉਹਦਾ ਤੇ ਬਵੰਜਾ ਸੌ ਲੀਟਰ ਤਿੰਨ ਸੌ ਪੰਜ ਦਿਨਾਂ ਦੇ ਵਿੱਚ ਜੀ।
ਅੱਛਾ ਜੀ। ਦਿੱਤਾ ਉਹਨੇ ਜੀ। ਠੀਕ ਹੈ ਜੀ। ਨਹੀਂ ਆਪਾਂ ਕਈ ਵਾਰ ਕਹਿੰਦੇ ਵੀ ਦੇਸੀ ਗਾਵਾਂ।
ਤੇ ਆਪਾਂ ਇਹ ਸਰਕਾਰੀ ਫਾਰਮ ਤੋਂ ਲਿਆਂਦਾ ਹੈ ਤੇ ਇਹ ਬੋਲੀ ਦੇ ਵਿੱਚ ਆਇਆ, ਜਿੱਦਾਂ ਬੋਲੀ ਲਾ ਕੇ ਇਹ
ਅੱਛਾ ਜੀ।
ਅੱਛਾ ਅੱਛਾ ਜੀ, ਫੇਰ ਲੈ ਕੇ ਆਏ ਹੋ।
ਆਪਾਂ ਨੂੰ ਮਿਲਿਆ।
ਨਹੀਂ ਚਲੋ ਇੱਕ ਗੱਲ ਬਾਬਾ ਜੀ ਹੈ ਵੀ ਆ ਵੀ ਇਹ ਬਰੀਡ ਘਟ ਗਈ ਬਹੁਤ ਜ਼ਿਆਦਾ, ਦੇਸੀ ਗਾਵਾਂ ਬਹੁਤ ਘਟ ਗਈਆਂ, ਹੈ ਹੀ ਨਹੀਂ ਕਿਸੇ ਕੋਲ ਜੀ।
ਹਾਂਜੀ। ਦੇਖੋ ਜੀ, ਦੇਸੀ ਗਾਵਾਂ ਦੇਖੋ ਇਹਨਾਂ ਦੀ ਸੇਵਾ ਹੀ ਲੱਗਦੀ ਹੈ, ਐਚ ਐਫ ਦੀ ਤਾਂ ਮੇਰੇ ਹਿਸਾਬ ਨਾਲ ਲੱਗਦੀ ਨਹੀਂ ਆਪਣੇ ਸ਼ਾਸਤਰਾਂ ਦੇ ਹਿਸਾਬ ਨਾਲ।
ਹਾਂਜੀ ਠੀਕ ਹੈ, ਠੀਕ ਹੈ ਜੀ ਬਾਬਾ ਜੀ।
ਤੇ ਇਹਨਾਂ ਦਾ ਦੁੱਧ ਅੰਮ੍ਰਿਤ ਹੈ।
ਹਾਂ, ਉਹ ਬਿਲਕੁਲ ਸਹੀ ਗੱਲ ਹੈ ਜੀ।
ਇਹਨਾਂ ਦਾ ਦੁੱਧ ਨਿੱਕੇ ਜਿਹੇ ਬੱਚੇ ਨੂੰ ਪਿਲਾ ਲਓ, ਮਾਂ ਦਾ ਦੁੱਧ ਪਿਲਾ ਦਿਓ, ਇਹਨਾਂ ਦਾ ਪਿਲਾ ਦਿਓ, ਸੇਮ ਹੀ ਹੁੰਦਾ ਜੀ।
ਹਾਂਜੀ, ਸੇਮ ਹੀ ਹੁੰਦਾ ਜੀ।
ਠੀਕ ਹੈ।
ਠੀਕ ਹੈ ਬਾਬਾ ਜੀ।
ਤੇ ਦੇਸੀ ਗਾਂ ਦਾ ਫਿਰ ਦੁੱਧ ਦੁੱਧ ਹੀ ਹੈ, ਅੰਮ੍ਰਿਤ ਹੈ ਉਹ, ਦੁੱਧ ਕੀ ਹੈ ਜੀ।
ਹਾਂ, ਦੁੱਧ ਅੰਮ੍ਰਿਤ, ਹਾਂ। ਨਹੀਂ ਚਲੋ ਚੰਗੀ ਗੱਲ ਹੈ, ਇਹ ਤੋਂ ਅੱਗੇ ਬਰੀਡ ਤਿਆਰ ਹੋ ਜਾਂਦੀ ਹੈ ਜੀ, ਹਨਾ ਜੀ।
ਇਹ ਤੋਂ ਹੋ ਜਾਣੀ ਜੀ ਇੱਕ ਗਾਂ।
ਠੀਕ ਆ ਬਾਬਾ ਜੀ। ਆ ਆ ਗਾਂ ਬਹੁਤ ਦੇਖੋ ਕਿਵੇਂ ਚਮਕ ਰਹੀ ਹੈ, ਦੱਸ ਰਹੀ ਹੈ ਸਰੀਰ ਜੀ।
ਹਾਂਜੀ ਹਾਂਜੀ।
ਤੇ ਇਹ ਬਾਬਾ ਜੀ ਕਿੰਨੇ ਕੁ ਦੁੱਧ ਵਾਲੀ ਹੈ ਜੀ? ਮੈਂ ਦੁੱਧ ਬਾਰੇ ਤਾਂ ਪੁੱਛਣਾ, ਮੈਨੂੰ ਤਾਂ ਹੈਗਾ ਮੱਝਾਂ ਦਾ ਸ਼ੌਂਕ, ਮੈਂ ਮੱਝਾਂ ਰੱਖੀਆਂ ਹੋਈਆਂ ਨੇ, ਗਾਵਾਂ ਬਾਰੇ ਮੈਨੂੰ ਘੱਟ ਨੌਲੇਜ ਆ।
ਅੱਛਾ ਅੱਛਾ। ਇਹ ਦੇ ਦੇਣ ਚੌਦਾਂ ਕੁ ਲੀਟਰ ਦੁੱਧ। ਹਾਂਜੀ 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 ਹਾਂਜੀ।
ਅੱਛਾ ਜੀ, ਇੱਕ ਦਿਨ ਦਾ ਮੈਂ ਚੌਦਾਂ ਲੀਟਰ ਦੁੱਧ ਹੈਗਾ ਜੀ। ਠੀਕ ਆ, ਇਹ ਵੀ ਬਹੁਤ ਚੰਗੀ ਆ ਬਾਬਾ ਜੀ।
ਬਹੁਤ ਚੰਗੀ ਗਾਂ ਹੈ
ਠੀਕ ਹੈ ਜੀ। ਤੇ ਇੱਕ ਆਪਾਂ ਲਾਸਟ ਤੇ ਬਾਬਾ ਜੀ ਉਹ ਬਸ਼ੇਰਾ ਵੀ ਦਿਖਾਈਏ ਜੋ ਸੱਜਣ ਚੜਾ ਕੇ ਗਏ ਆ ਹਨਾ ਇਸ ਸਥਾਨ ਦੇ ਉੱਪਰ ਜੀ।
ਜੀ। ਜੀ ਜੀ। ਹਾਂਜੀ ਹਾਂਜੀ। ਉਹ ਵੀ ਆਪਣੇ ਪ੍ਰੇਮੀ ਹੈ ਤੇ ਉਹ ਵੀ ਕਹਿੰਦੇ ਜੀ ਤੁਹਾਨੂੰ ਦੇਣਾ ਘੋੜਾ।
ਅੱਛਾ ਬਾਬਾ ਜੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ।
ਅੱਛਾ ਜੀ, ਚਲੋ ਚੰਗੀ ਗੱਲ ਹੈ ਜੀ।
ਹਾਂਜੀ।
ਇਹ ਵੀ ਬਸ਼ੇਰਾ ਮਾਰਵਾੜੀ ਆ ਗਿਆ ਬਾਬਾ ਜੀ।
ਇਹ ਵੀ ਮਾਰਵਾੜੀ ਆ ਗਿਆ।
ਠੀਕ ਆ ਬਾਬਾ ਜੀ। ਇਹਦੀ ਬਾਬਾ ਜੀ ਕੀ ਡਿਟੇਲ ਆ ਬੱਚੇ ਦੀ ਜੀ?
ਇਹ ਜੀ ਕਾਲੇ ਕਾਂਟੇ ਦਾ ਪੋਤਾ, ਤੇ ਇਹਦਾ ਪੇ ਦਾ ਨਾਂ ਜੀ ਮੈਨੂੰ ਭੁੱਲ ਰਿਹਾ ਹੁਣ ਮੈਂ।
ਹਾਂਜੀ ਬਾਬਾ ਜੀ। ਤੁਸੀਂ ਉਹ ਸ਼ਾਇਦ ਸੁਲਤਾਨ ਗਦਾਫੀ, ਮੈਂ ਮੈਂ ਵੀਡੀਓ ਕੀਤੀ ਹੋਈ ਆ ਉਸ ਘੋੜੇ ਦੀ ਜੀ, ਬਹੁਤ ਚੰਗਾ ਘੋੜਾ ਜੀ ਬਾਈ।
ਹਾਂ, ਸੁਲਤਾਨ ਗਦਾਫੀ, ਸੁਲਤਾਨ ਗਦਾਫੀ ਦਾ ਬੱਚਾ ਹੈ ਜੀ। ਜੀ ਜੀ ਜੀ।
ਹਾਂ, ਬਾਈ ਸਨੀ ਹੋਰਾਂ ਕੋਲੇ ਹੈ ਜੀ। ਹਾਂ ਹਾਂ, ਇਹ ਵੀ ਸੋਹਣਾ ਹੈ ਜੀ।
ਨਹੀਂ, ਚੰਗਾ ਬੱਚਾ ਹੈ ਵੀ ਜੀ।
ਚਲੋ ਜਿੰਨੇ ਵੀ ਬਾਬਾ ਜੀ ਜਾਨਵਰ ਨੇ ਸਾਰੇ ਚੰਗੇ ਨੇ। ਬਾਬਾ ਜੀ ਫਿਰ ਸ਼ੌਂਕ ਜ਼ਿਆਦਾ ਮਾਰਵਾੜੀ ਦੀ ਹੈ ਜੀ ਆਪਾਂ ਨੂੰ?
ਜ਼ਿਆਦਾ ਮਾਰਵਾੜੀ ਦਾ ਜੀ।
ਅੱਛਾ ਜੀ, ਠੀਕ ਹੈ,
ਉਹ ਰੱਖੀ ਮਾਰਵਾੜੀਆਂ, ਦੂਜੇ ਤਾਂ ਰੱਖੇ ਨਹੀਂ ਹਲੇ, ਉਹ ਰੱਖ ਲਏ ਉਹਨਾਂ ਦਾ ਪੈ ਜਾਣਾ
ਠੀਕ ਆ ਬਾਬਾ ਜੀ। ਹਾਂ ਇਹ ਚਲੋ ਜਿਹਦਾ ਪੈ ਜਾਂਦਾ ਜੀ।
ਹੈ।
ਠੀਕ, ਨਹੀਂ ਠੀਕ ਆ। ਇੱਕ ਬਾਬਾ ਜੀ
ਪਰ ਮਾਰਵਾੜੀ ਵਧੀਆ, ਮਤਲਬ ਸਫਾਈ ਸਫੂਈ ਘੱਟ ਮੰਨਦਾ।
ਹਾਂ, ਜਿਵੇਂ ਨੌਕਰੀ ਦਾ ਥੋੜ੍ਹਾ ਜਿਹਾ ਔਖਾ ਜੀ, ਅਸੀਂ ਰੱਖੇ ਹੋਏ ਜੀ, ਸਾਨੂੰ ਸਾਨੂੰ ਪਤਾ ਜੀ ਵੀ ਕੀ ਬਣਦੀ ਆ।
ਹਾਂ, ਨੁਕਰਿਆਂ ਦਾ। ਹਾਂਜੀ। ਜਿੱਦਾਂ ਚਿੱਟੀ ਗਾਂ ਸਾਡੀ ਹੈ, ਉਹ ਗੰਦੀ ਹੋਈ ਰਹਿੰਦੀ ਹੈ, ਉਹ ਫਿਰ ਸਫਾਈ ਸਫਾਈ ਬਹੁਤ, ਲੇਬਰ ਵੀ ਬਹੁਤ
ਹਾਂਜੀ। ਅੱਛਾ, ਉਹਨਾਂ ਨੂੰ ਨਮਾਉਣਾ, ਕਿਉਂਕਿ ਜਿਹੜਾ ਨੁਕਰਾ ਜਾਨਵਰ ਆ ਜਾਂ ਚਿੱਟਾ ਜਾਨਵਰ ਆ ਉਹ ਤਾਂ ਨਮਾ ਕੇ ਸਾਫ਼ ਹੋਊ, ਖਰਖਰੇ ਨਾਲ ਤਾਂ ਹੋਣਾ ਨਹੀਂ ਹੈਗਾ ਜੀ, ਉਹਨੇ
ਨਹੀਂ ਹੁੰਦਾ ਜੀ, ਨਹੀਂ ਹੁੰਦਾ, ਦਾਗ ਸਪੋਰਟ ਰਹਿ ਜਾਂਦਾ।
ਸਪੋਰਟ ਰਹਿ ਜਾਂਦਾ।
ਹਾਂਜੀ
ਬਾਬਾ ਜੀ ਜਿਵੇਂ ਜਾਨਵਰ ਸਾਰੇ ਚੰਗੇ ਆ, ਮੈਂ ਗਾਵਾਂ ਵੀ ਦੇਖ ਲਈਆਂ, ਘੋੜੇ ਵੀ ਦੇਖ ਲਏ ਬਾਬਾ ਜੀ।
ਜੀ। ਹਾਂ
ਚਲੋ ਘੋੜਿਆਂ 'ਚ ਤਾਂ ਨਵੇਂ ਹੋ ਤੁਸੀਂ ਹਨਾ, ਤੇ ਗਾਵਾਂ 'ਚ ਤਾਂ ਕਾਫੀ ਪੁਰਾਣੇ ਮੈਂ ਦੇਖੇ, ਕਲੈਕਸ਼ਨ ਵੀ ਚੰਗੀ ਆ ਬਾਬਾ ਜੀ ਗਾਵਾਂ ਦੀ।
ਹਾਂ। ਜੀ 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 ਜੀ।
ਤੇ ਘੋੜਿਆਂ ਵਾਲੇ ਕਈ ਭਰਾ ਸੱਜਣ ਵੀਡੀਓ ਵੀ ਦੇਖਦੇ ਹੋਣੇ, ਇਸ ਸਥਾਨ ਤੇ ਆ ਕੇ ਵੀ ਤੁਹਾਡੇ ਤੋਂ ਪੁੱਛਦੇ ਹੋਣੇ ਬਾਬਾ ਜੀ ਵੀ ਤੁਹਾਡਾ ਕਿਵੇਂ ਦਾ ਤਜਰਬਾ ਰਿਹਾ ਬਾਬਾ ਜੀ ਘੋੜਿਆਂ ਦੇ ਵਿੱਚ?
ਹੂੰ ਜੀ। ਦੇਖੋ ਜੀ, ਦੋ ਕੰਮ ਇਹਨਾਂ ਘੋੜਿਆਂ ਦੇ ਵਿੱਚ ਮਤਲਬ ਜ਼ਰੂਰੀ ਹੁੰਦੇ, ਇੱਕ ਸਾਫ ਸਫਾਈ, ਠੀਕ ਹੈ, ਜਾਨਵਰ ਸਾਫ ਸੁਥਰਾ ਰਹੇ ਤੁਹਾਡਾ, ਤੇ ਦੂਜੀ ਫੀਡਿੰਗ, ਖਾਣ ਪਾਣ ਤੁਸੀਂ ਕੀ ਦੇ ਰਹੇ ਹੋ ਘੋੜਿਆਂ ਨੂੰ, ਜਾਨਵਰਾਂ ਨੂੰ ਕੀ ਪਾ ਰਹੇ ਹੋ ਤੁਸੀਂ।
ਠੀਕ ਹੈ ਬਾਬਾ ਜੀ। ਹਾਂਜੀ ਬਾਬਾ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂ ਵੀ ਖਾਣ ਪਾਣ ਕੀ ਹੈ ਜੀ? ਹਾਂਜੀ ਬਾਬਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ ਕੋਲ ਆਪਾਂ ਨੂੰ ਕੁਛ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ
ਜਿਹੜਾ ਫਾਰਮੂਲਾ ਸਨੀ ਵਾਲੇ ਫੀਡ, ਦੁਰਾਹੇ ਵਾਲੀ ਅਸੂ ਫੀਡ ਜਿਹੜੀ ਆਉਂਦੀ ਹੈ, ਉਹ ਆਪਣਾ ਬਹੁਤ ਵਧੀਆ, ਬਹੁਤ ਤਰੀਕੇ ਨਾਲ ਹੋ ਰਿਹਾ ਸਾਰਾ ਕੁਛ।
ਹਾਂਜੀ ਬਾਬਾ ਜੀ। ਹਾਂਜੀ, ਠੀਕ ਹੈ ਬਾਬਾ ਜੀ।
ਤੇ ਘੋੜੀਆਂ ਨੂੰ ਤਿੰਨ ਕਿਲੋ ਪਾ ਦਿੰਦੇ, ਤੇ ਘੋੜੇ ਨੂੰ ਹੁਣ ਤਾਂ ਚਲ ਜ਼ਿਆਦਾ ਪਿਆਰੀ ਹੈ, ਫਿਰ ਘਟਾ ਦੇਵਾਂਗੇ, ਚਾਰ ਚਾਰ ਸਾਢੇ ਚਾਰ ਪੰਜ ਕਿਲੋ ਕਰ ਦੇਵਾਂਗੇ।
ਠੀਕ ਹੈ ਬਾਬਾ ਜੀ। ਠੀਕ, ਹਾਂ ਉਹ ਤੁਸੀਂ ਜਿਵੇਂ ਤੁਸੀਂ ਕਹਿੰਦੇ ਵੀ ਲਿੱਸਾ ਸੀ ਪਹਿਲਾਂ, ਉਹਦੇ ਹਿਸਾਬ ਨਾਲ।
ਲਿੱਸਾ ਜ਼ਿਆਦਾ ਸੀ, ਹਾਂ, ਹੁਣ ਤਾਂ ਚਲੋ ਬਣ ਗਿਆ, ਪਰਮਾਤਮਾ ਦੀ ਕਿਰਪਾ ਹੈ ਜੀ।
ਅੱਛਾ ਜੀ। ਹਾਂ ਨਹੀਂ, ਹੁਣ ਤਾਂ ਬਹੁਤ ਚੰਗਾ ਬਣ ਗਿਆ ਬਾਬਾ ਜੀ। ਠੀਕ ਹੈ ਜੀ। ਹੁਣ ਤਾਂ ਜਿਵੇਂ ਕੋਈ ਐ ਫੈਟ ਨਹੀਂ, ਕੋਈ ਪਸਲੀਆਂ ਨਹੀਂ ਦਿੰਦੀਆਂ, ਐਨ ਪੂਰਾ ਫਿੱਟ ਹੈ ਜੀ ਆਪਣਾ ਜੀ।
ਨਹੀਂ ਨਹੀਂ ਨਹੀਂ, ਹੁਣ ਫਿੱਟ ਹੈ ਘੋੜਾ, ਫਿੱਟ ਹੈ ਜੀ।
ਠੀਕ ਹੈ ਬਾਬਾ ਜੀ। ਮੈਂ ਛੋਟਾ ਬੱਚਾ ਇਹ ਜਿਹੇ ਨੂੰ ਕਿੰਨੀ ਕੁ ਪਾ ਦਿੰਦੇ ਹੋ ਬਾਬਾ ਜੀ?
ਇਹਨੂੰ ਮਤਲਬ ਅੱਧਾ ਕਿਲੋ ਸਵੇਰੇ, ਅੱਧਾ ਕਿਲੋ ਸ਼ਾਮ, ਅੱਧਾ ਕਿਲੋ ਦੁਪਹਿਰੇ, ਢਾਈ ਡੇਢ ਡੇਢ ਕਿਲੋ ਮਤਲਬ ਵਧੀਆ ਆਉਂਦੀ, ਕਿਉਂਕਿ ਐਕਸਰਸਾਈਜ਼ ਹਲੇ ਹੈ ਨਹੀਂ ਇਹਦੀ।
ਅੱਛਾ, ਵੀ ਐਵੇਂ ਡੇ- ਡੇਢ ਕੁ ਕਿਲੋ ਪੈ ਜਾਂਦੀ ਇਹਨੂੰ।
ਨਹੀਂ ਸਿਆਲ ਹੈ, ਤੁਹਾਨੂੰ ਪਤਾ ਹੀ ਹੈ ਸਿਆਲਾਂ 'ਚ ਹੁੰਦੀ ਨਹੀਂ ਐਕਸਰਸਾਈਜ਼ ਜੀ।
ਅੱਛਾ ਅੱਛਾ ਬਾਬਾ। ਹਾਂ, ਵੀ ਦੇਖ ਕੇ ਪਾਉਂਦੇ ਜੀ। ਨਹੀਂ, ਇਹ ਵੀ ਬੱਚਾ ਪੂਰਾ ਐਨ ਠੀਕ ਹੈ ਜੀ, ਪੂਰਾ ਫਿੱਟ ਪਿਆ ਜੀ।
ਨਹੀਂ, ਅੱਗੇ ਨਾਲੋਂ ਇਹ ਵੀ ਵਧ- ਵਧੀਆ ਫੀਡ ਲੱਗਦੀ ਇਹਨੂੰ ਵੀ।
ਅੱਛਾ ਪ- ਅੱਛਾ ਜੀ, ਪਹਿਲਾਂ ਲਿੱਸਾ ਸੀ ਬਾਬਾ ਜੀ ਥੋੜਾ ਮੋਟਾ?
ਲਿੱਸਾ ਸੀ ਨਾ ਥੋੜਾ ਜਿਹਾ।
ਅੱਛਾ ਅੱਛਾ ਜੀ। ਨਹੀਂ, ਤੁਹਾਡਾ ਤਜਰਬਾ ਹੋ ਜੂ ਨਾ ਬਾਬਾ ਜੀ, ਤੁਸੀਂ ਅੱਠ ਮਹੀਨੇ ਪਾਉਂਦੇ ਹੋ, ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਨੂੰ ਕਿਵੇਂ ਆਪਾਂ ਤਿਆਰ ਕਰਨਾ ਜੀ।
ਜੀ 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 ਹਾਂ, ਫੀਡ ਤਾਂ ਆਪਾਂ ਨੂੰ ਇੰਨਾ ਸਹਾਰਾ ਦਿੱਤਾ ਹੈ ਕਿ ਹੁਣ ਆਪਾਂ ਨੂੰ ਕੁਝ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ। ਹਾਂ, ਮੇਨ ਤਾਂ ਫੀਡ ਨਵੇਂ ਬੰਦੇ ਨੂੰ ਹੀ।
ਨਾਲੇ ਇਹ ਫੀਡ ਨਾਲ ਇੱਕ ਫਾਇਦਾ ਹੋਰ ਹੈ, ਇਹ ਫੀਡ ਜਦੋਂ ਤੱਕ ਤੁਸੀਂ ਪਾਓਗੇ ਬੰਨ ਦੀ ਸ਼ਿਕਾਇਤ ਨਹੀਂ ਪੈਂਦੀ।
ਹਾਂਜੀ ਹਾਂਜੀ। ਅੱਛਾ ਜੀ। ਵੀ ਨਹੀਂ,
ਸਭ ਤੋਂ ਵੱਡੀ ਚੀਜ਼ ਇਹਦੇ ਘੋੜਿਆਂ ਦੇ ਵਿੱਚ, ਘੋੜੇ ਏਡੇ ਏਡੇ ਆਪਣੇ ਸੀ, ਚਲੇ ਜਾਂਦੇ ਜਾਨ ਤੋਂ, ਜਾਂਦੇ ਕਿੱਦਾਂ?
ਠੀਕ ਹੈ ਬਾਬਾ ਜੀ। ਹਾਂਜੀ। ਚਲੇ ਜਾਂਦੇ, ਹਾਂਜੀ ਬਾਬਾ ਜੀ।
ਦਰਦ ਤੋਂ।
ਦਰਦ ਤੋਂ ਜੀ। ਹਾਂਜੀ ਬਾਬਾ ਜੀ।
ਬੰਨ ਜਦੋਂ ਪੈ ਜਾਂਦਾ ਤੇ ਆਪਾਂ ਨਾਪ ਸਨਾਪ ਪਾਈ ਜਾਈਏ, ਕੁਆਂਟੀਟੀ ਦੇ ਵਿੱਚ ਨਾ ਪਾਈਏ, ਤੇ ਕਿਤੇ ਨਾ ਕਿਤੇ ਤਾਂ ਫਿਰ ਉਹ ਨੁਕਸਾਨ ਕਰਦਾ।
ਹਾਂਜੀ। ਹੂੰ ਹੂੰ। ਬਿਲਕੁਲ, ਕਿਉਂਕਿ ਮਿਣ ਤੋਲ ਕੇ ਪਾਉਣਾ ਪੈਂਦਾ ਘੋੜਿਆਂ ਨੂੰ ਜੀ ਵੀ।
ਠੀਕ ਹੈ ਜੀ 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 ਹੁਣ ਅੱਜ ਤੱਕ ਦੋ ਸਾਲ ਹੋ ਗਏ ਜੀ।
ਅੱਛਾ ਬਾਬਾ ਜੀ।
ਥੋੜ੍ਹੇ ਜਿਹੇ ਪਹਿਲਾਂ ਜਦੋਂ ਇਹਨਾਂ ਦੀ ਨਹੀਂ ਪਾਈ, ਇੱਕ ਦੋ ਵਾਰ ਪੈ ਗਿਆ ਸੀ ਬੰਨ।
ਅੱਛਾ ਜੀ।
ਜਦੋਂ ਦੇ ਇਹਨਾਂ ਦਾ ਅੱਠ ਨੌ ਮਹੀਨੇ ਤੋਂ ਪਾ ਰਹੇ ਆਪਾਂ, ਇੱਕ ਵਾਰ ਵੀ ਕਿਸੇ ਪਸ਼ੂ ਨੂੰ ਬੰਨ ਨਹੀਂ ਪਿਆ,
ਅੱਛਾ ਬਾਬਾ। ਅੱਛਾ ਜੀ। ਨਹੀਂ ਇਹ ਬ- ਹਾਂਜੀ ਹਾਂਜੀ।
ਨਾ ਬਾਥਰੂਮ ਦਾ ਨਾ ਲੈਦ ਦਾ।
ਇਹ ਬਹੁਤ ਵੱਡੀ ਸਮੱਸਿਆ ਹੁੰਦੀ ਆ ਬੰਦ ਦੀ ਦਰਦ ਦੀ ਬਾਬਾ ਜੀ।
ਸਭ ਤੋਂ ਤਗੜੀ ਜੀ, ਕਰੋੜਾਂ ਦੇ ਘੋੜੇ ਚੱਲ ਗਏ ਦੇਖ ਲਓ, ਹੈਂ ਦਰ ਪਿੱਛੇ।
ਹੂੰ, ਦਰਦ ਪਿੱਛੇ ਜੀ। ਸਹੀ ਗੱਲ ਆ। ਲੋ ਮਿੱਤਰੋ, ਮੈਂ ਤੁਹਾਨੂੰ ਬਾਬਾ ਜੀ ਦੇ ਸਾਰੇ ਜਾਨਵਰ ਦਿਖਾਇਆ, ਬਹੁਤ ਪ੍ਰੇਮ ਨਾਲ ਬਾਬਾ ਜੀ ਨੇ ਜਾਨਵਰ ਰੱਖੇ ਹੋਏ ਆ। ਸਾਨੂੰ ਮੌਕਾ ਮਿਲਿਆ ਬਾਬਾ ਜੀ ਦਾ ਫਾਰਮ ਫਿਲਮਾਉਣ ਦਾ। ਪਹਿਲਾਂ ਤਾਂ ਉਹ ਬਾਬਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਸ ਲਾਇਕ ਸਮਝਿਆ ਜੀ।
ਤੁਹਾਡੇ ਤੁਹਾਨੂੰ ਵੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਆਏ ਚੱਲ ਕੇ, ਤੁਹਾਡਾ ਸ਼ੁਕਰੀਆ।
ਨਹੀਂ, ਧੰਨ ਧੰਨਵਾਦ ਬਾਬਾ ਜੀ।
ਤੇ ਤੁਹਾਡੇ ਮਾਧਿਅਮ ਰਾਹੀਂ ਸ਼ੌਕ ਪੈਂਦੇ ਲੋਕਾਂ ਨੂੰ, ਹੈਂ ਤੁਸੀਂ ਫਿਲਮਾਉਂਦੇ, ਤੁਸੀਂ ਇੰਨਾ ਕਰਦੇ, ਇੰਨੀ ਦੂਰੋਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਬਿਲਕੁਲ ਬਾਬਾ ਜੀ, ਹਾਂ ਜੀ। ਜੀ ਜੀ, ਬਿਲਕੁਲ ਬਾਬਾ ਜੀ, ਬਿਲਕੁਲ ਜੀ। ਲੋ ਮਿੱਤਰੋ, ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਤੁਹਾਨੂੰ ਗਾਵਾਂ ਵੀ ਦਿਖਾਈਆਂ ਨੇ, ਘੋੜੇ ਵੀ ਦਿਖਾਏ ਨੇ, ਤੇ ਵਧਾਈਆਂ ਜਰੂਰ ਦੇ ਦਿਓ ਬਾਬਾ ਜੀ ਨੂੰ। ਨਵਾਂ ਮੈਂਬਰ ਅੱਜ ਬਾਬਾ ਜੀ ਤੁਹਾਡੇ ਮਤਲਬ ਸਥਾਨ ਤੇ ਇੱਕ ਹੋਰ ਆ ਗਿਆ, ਜਵਸ਼ੇਰਾ ਆ ਗਿਆ ਜੀ, ਬਹੁਤ ਸੋਹਣਾ।
ਜੀ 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 ਠੀਕ ਹੈ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਧੰਨਵਾਦ ਬਾਬਾ ਜੀ, ਬਹੁਤ ਬਹੁਤ ਜੀ, ਧੰਨਵਾਦ।